ਸਾਡੇ ਬੱਚਿਆਂ ਨੂੰ ਕੋਹ ਕੋਹ ਕੇ ਮਾਰਿਆ ਸੀਗਾ। ਅੱਜ ਸਾਡੇ ਮਨ ਨੂੰ ਕਿਤੇ ਨਾ ਕਿਤੇ ਸ਼ਾਂਤੀ ਮਿਲੀ ਆ ਬੱਤੀ ਸਾਲਾਂ ਬਾਅਦ ਕਿ ਜਦੋਂ ਉਸ ਨੂੰ ਸੋਧਾ ਲਾਇਆ ਗਿਆ ਸਰਦਾਰ ਸੰਦੀਪ ਸਿੰਘ ਜੀ ਵੱਲੋਂ।
ਔਰ ਨੌਜਵਾਨਾਂ ਨੂੰ ਫੇਕ ਐਨਕਾਊਂਟਰ ਬਣਾ ਕੇ ਉਹਨਾਂ ਨੂੰ ਸ਼ਹੀਦ ਕੀਤਾ ਗਿਆ। ਪਰ ਹਾਲਾਤ ਇੱਥੇ ਖੜੇ ਹੋਏ ਆ, ਵਿਰੋਧੀ ਪਾਰਟੀਆਂ ਕਹਿ ਰਹੀਆਂ ਕਿ ਭਾਈ ਮਨਦੀਪ ਸਿੰਘ ਕੋ ਹੋਰ ਕਿਹੜਾ ਏਜੰਡਾ ਆ ਜੋ ਪੰਜਾਬ ਲਈ ਕੁਝ ਕਰਨਾ ਚਾਹੁੰਦਾ।
ਤੇ ਮੈਂ ਉਹਨਾਂ ਨੂੰ ਪੁੱਛਣਾ ਚਾਹਾਂਗਾ ਦੂਜੀ ਧਿਰਾਂ ਨੂੰ ਕਿ ਉਹਨਾਂ ਕੋਲ ਕਿਹੜਾ ਏਜੰਡਾ ਆ, ਉਹ ਕਿਹੜਾ ਏਜੰਡਾ ਲੈ ਕੇ ਪੰਜਾਬ 'ਚ ਆਏ ਸੀਗੇ? ਆਮ ਆਦਮੀ ਪਾਰਟੀ ਕੋਲ ਕਿਹੜਾ ਏਜੰਡਾ, ਹਰਮੀਤ ਸੰਧੂ ਕੋਲ ਕਿਹੜਾ ਏਜੰਡਾ ਆ, ਅਕਾਲੀ ਦਲ ਕੋਲ ਕਿਹੜਾ ਏਜੰਡਾ ਆ, ਉਹ ਕੀ ਕਰਕੇ ਆਏ ਨੇ? ਕਿਤੇ ਨਾ ਕਿਤੇ ਉਹਨਾਂ ਦੀਆਂ ਤਾਰਾਂ ਪੁਰਾਣੇ ਚਿੱਟੇ ਦੇ ਸੌਦਾਗਰਾਂ ਨਾਲ ਜੁੜਦੀਆਂ ਸੀਗੀਆਂ। ਇਹ ਅਸੀਂ ਨਹੀਂ, ਮੈਂ ਨਹੀਂ ਦੱਸ ਰਿਹਾ, ਮੇਰਾ ਤਾਂ ਜ਼ਿਲ੍ਹਾ ਗੁਰਦਾਸਪੁਰ ਆ, ਇਹ ਇੱਥੋਂ ਦੇ ਲੋਕ ਦੱਸ ਰਹੇ ਨੇ ਕਿ ਜਿਹੜੇ ਸਾਡੇ ਬੱਚਿਆਂ ਨੂੰ, ਸਾਡੀ ਨੌਜਵਾਨੀ ਨੂੰ ਜੇ ਕਿਤੇ ਨਸ਼ਿਆਂ ਨੇ ਨਸ਼ਿਆਂ ਵੱਲ ਤੋਰਿਆ, ਕਾਂਗਰਸ ਨੇ ਮੁੱਢ ਬੰਨਿਆ ਇਹਦਾ, ਅਕਾਲੀ ਦਲ ਨੇ ਬੁੱਲੇ ਲੁੱਟੇ ਤੇ ਉਸ ਬੁੱਲਿਆਂ ਦੇ ਵਿੱਚ, ਉਸ ਕੋਹਲੂ ਦੇ ਵਿੱਚ ਬੀੜਿਆ ਪੰਜਾਬ ਦਾ ਨੌਜਵਾਨ, ਸਪੈਸ਼ਲੀ ਤਰਨਤਾਰਨ ਦਾ ਨੌਜਵਾਨ ਗਿਆ। ਸਾਡੇ ਕੋਲ ਕੀ ਏਜੰਡਾ ਆ? ਸਾਡੇ ਕੋਲ ਏਜੰਡਾ ਆ ਪੰਜਾਬ ਦੀ ਨੌਜਵਾਨੀ ਨੂੰ ਸਾਂਭਣ ਦਾ, ਸਾਡੇ ਕੋਲ ਏਜੰਡਾ ਆ ਪੰਜਾਬ ਦੀ ਕਿਰਸਾਨੀ ਸਾਂਭਣ ਦਾ, ਸਾਡੇ ਕੋਲ ਏਜੰਡਾ ਆ ਕਿ ਪੰਜਾਬ ਪੱਖੀ ਗੱਲ ਕਰਨ ਦਾ, ਨਾ ਕਿ ਦਿੱਲੀ ਪੱਖੀ ਗੱਲ ਕਰਨ ਦਾ। ਬਾਨਵੇਂ ਐਮ ਐਲ ਏਆਂ ਕੋਲ ਇੱਕ ਵੀ ਰੈਜ਼ੋਲੂਸ਼ਨ ਪਾਸ ਨਹੀਂ ਹੋਇਆ, ਇੱਕ ਵੀ ਬਿੱਲ ਪਾਸ ਨਹੀਂ ਹੋਇਆ ਕੈਬਨਿਟ ਦੇ ਵਿੱਚ, ਇੱਕ ਬਿੱਲ ਵਿਧਾਨ ਸਭਾ 'ਚ ਨਹੀਂ ਪਾਸ ਹੋਇਆ ਕਿ ਜੀ ਬਾਹਰਲਾ ਪ੍ਰਵਾਸੀ ਆਣ ਕੇ ਪੰਜਾਬ ਦੀ ਜ਼ਮੀਨ ਨਾ ਖਰੀਦ ਸਕਣ। ਇਹ ਸਾਨੂੰ ਏਜੰਡੇ ਸਿਖਾਉਣਗੇ? ਇਹ ਸਾਨੂੰ ਗੰਦੀ ਰਾਜਨੀਤੀ ਸਿਖਾ ਸਕਦੇ ਨੇ, ਉਹ ਆਪਾਂ ਸਿੱਖਣੀ ਨਹੀਂ। ਜੇ ਸਾਫ਼ ਤੇ ਸੁਥਰੀ ਰਾਜਨੀਤੀ ਸਿੱਖਣੀ ਹੈ ਨਾ, ਉਹ ਅਕਾਲੀ ਦਲ ਵਾਰਸ ਪੰਜਾਬ ਦੇ ਕੋਲ ਆ ਜਾਓ, ਅਕਾਲੀ ਦਲ ਵਾਰਸ ਪੰਜਾਬ ਦੇ ਕੋਲ ਆ ਜਾਓ। ਸਾਡੇ ਕੋਲ ਬੜੇ ਸੋਹਣੇ ਸੇਵਾਦਾਰ ਨੇ ਜਿਹੜੇ ਸਾਫ਼ ਤੇ ਸੁਥਰੀ ਰਾਜਨੀਤੀ ਕਰਨ ਜਾਣਦੇ ਨੇ।
ਭਾਈ ਅੰਮ੍ਰਿਤਪਾਲ ਜੀ ਐਮਪੀ ਬਣੇ ਨੇ, ਪਰ ਜੇਲ੍ਹ ਦੇ ਵਿੱਚ ਬੰਦ ਨੇ। ਉਹਨਾਂ ਦੇ ਵੀ ਦੋਸ਼ ਲੱਗੇ ਆ ਕਿ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਸੀ, ਨੌਜਵਾਨਾਂ ਨੂੰ ਗੁੰਮਰਾਹ ਕਰਨਾ ਚਾਹੁੰਦੇ ਸੀ।
ਜਦੋਂ ਆਪਾਂ ਅੱਖਾਂ ਤੋਂ ਗੰਦੀ ਰਾਜਨੀਤੀ ਦਾ ਪਰਦਾ ਚੁੱਕਾਂਗੇ ਨਾ, ਫਿਰ ਸਮਝ ਆਊਗੀ ਕਿ ਉਹ ਨੌਜਵਾਨੀ ਨੂੰ ਗੁੰਮਰਾਹ ਕਰ ਰਹੇ ਸੀਗੇ ਕਿ ਨੌਜਵਾਨਾਂ ਨੂੰ ਕਿ ਪੰਜਾਬ ਨੂੰ ਇੱਕ ਲੀਹ ਤੇ ਲੈ ਕੇ ਆ ਰਹੇ ਸੀ। ਸੰਨੀ ਵਰਗੇ ਵੀ ਜੰਮਣਗੇ। ਇਸ ਕਰਕੇ ਇਹ ਗੱਲ ਕਹਿ ਦੇਣੀ ਕਿ ਉਹਨੇ ਉਸ ਦਾ ਕਤਲ ਕੀਤਾ, ਉਹ ਕਤਲ ਬਿਲਕੁਲ ਜੇ ਸਿਧਾਂਤਕ ਤੌਰ ਤੇ ਦੇਖੋਗੇ ਨਾ, ਜਦੋਂ ਕਿਸੇ ਦੀ ਧੀ ਭੈਣ, ਇਹ ਨਹੀਂ ਕਿ ਇਕੱਲਾ ਸੂਰੀ ਸੀਗਾ ਤੇ ਜੇ ਸੂਬਾ ਸਰਹੰਦ ਦੇ ਸਿੱਖਾਂ ਦੇ ਪਰਿਵਾਰ ਪਰਿਵਾਰ ਚੋਂ ਸੀਗਾ, ਉਹ ਅੱਖਾਂ 'ਚੋਂ ਅੱਥਰੂ ਕਹਿ ਕੇ ਕਹਿ ਰਹੀ ਸੀ ਕਿ ਮੈਨੂੰ ਚਾਰ ਦਿਨ ਸੂਰੀ ਨੇ ਥਾਣੇ ਦੇ ਵਿੱਚ ਨੰਗਿਆਂ ਰੱਖਿਆ ਤੇ ਜਦੋਂ ਮੇਰੇ ਅੱਗਿਓਂ ਲੰਘਦਾ ਸੀਗਾ ਤੇ ਖੰਗੂਰਾ ਮਾਰ ਕੇ ਆਪਣੀ ਕੁਰਸੀ ਉਹਨੇ ਮੇਰੇ ਜਿਹੜਾ ਸੈੱਲ ਸੀਗਾ, ਉਹ ਜੇਲ੍ਹ ਸੀਗੀ ਜਾਂ ਜਿਹੜਾ ਬਣਿਆ ਹੁੰਦਾ ਆ, ਉਹਦੇ ਸਾਹਮਣੇ ਕਰਕੇ ਆਪਣਾ ਦਫ਼ਤਰ ਲਾ ਲਿਆ ਸੀਗਾ ਕਿ ਚੌਵੀ ਘੰਟੇ ਮੇਰੇ ਵੱਲ ਦੇਖਦਾ ਰਵੇ। ਇਹੋ ਜਿਹੇ ਹਾਲਾਤ ਕੀਤੇ ਸੀਗੇ। ਮੈਂ ਕਹਿੰਦਾ ਕਿ ਇਹੋ ਜਿਹੇ ਦੁਸ਼ਟਾਂ ਨੂੰ ਮਾਰਨ ਵਾਲੇ ਨੂੰ ਆਪਾਂ ਸਿਰ ਤੇ ਨਹੀਂ, ਆਪਣੀਆਂ ਪਲਕਾਂ ਤੇ, ਆਪਣੇ ਹੱਥਾਂ ਤੇ ਚੁੱਕਾਂਗੇ।
ਬੀਜੇਪੀ ਦਾ ਕਹਿਣਾ ਵਾ ਕਿ ਜੇ ਪੰਜਾਬ ਦਾ ਲਾਅ ਐਂਡ ਆਰਡਰ ਜਿਹੜਾ ਸਥਿਰ ਕਰ ਸਕਦਾ ਵਾ, ਪੰਜਾਬ ਦਾ ਕੋਈ ਭਲਾ ਚਾਹ ਸਕਦਾ, ਤੇ ਇੱਕ ਬੀਜੇਪੀ ਸਰਕਾਰ ਹੀ ਜਿਹੜੀ ਪੰਜਾਬ ਦਾ ਭਲਾ ਕਰ ਸਕਦੀ।
ਤੇ ਮੈਂ ਉਸੇ ਬੀਜੇਪੀ ਨੂੰ ਪੁੱਛਣਾ ਚਾਹਾਂਗਾ ਕਿ ਮਨੀਪੁਰ ਦੇ ਵਿੱਚ ਕੀ ਕੀਤਾ? ਮਨੀਪੁਰ ਦੇ ਵਿੱਚ ਬੀਜੇਪੀ ਦੀ ਸਰਕਾਰ ਹੋਣ ਦੇ ਨਾਲ ਨਾਲ ਉਹਨਾਂ ਨੇ ਕ੍ਰਿਸਚਨ ਪਰਿਵਾਰਾਂ ਦੀਆਂ ਕੁੜੀਆਂ ਨੂੰ ਨੰਗਿਆਂ ਕਰਕੇ ਸੜਕ ਤੇ ਤੋੜਿਆ। ਬੀਜੇਪੀ ਦੀ ਸਰਕਾਰ ਨੇ ਲੱਦਾਖ ਦੇ ਵਿੱਚ ਜਿਹੜਾ ਥ੍ਰੀ ਇਡੀਅਟਸ ਦੇ ਵਿੱਚ ਜਿਹੜਾ ਅਮੀਰ ਖਾਨ ਨੇ ਰੋਲ ਨਿਭਾਇਆ ਸੀਗਾ, ਉਹਦੇ ਵਿੱਚ ਜਿਹੜਾ ਵੁੰਗਸੁੰਗ ਸੀਗਾ, ਉਸ ਦੇ ਉੱਤੇ ਦੁਬਾਰਾ ਐਨਐਸਏ ਲਾ ਕੇ ਉਹਨੂੰ ਜੇਲ੍ਹ ਦੇ ਵਿੱਚ ਡੱਕਤਾ। ਦਿੱਲੀ ਤੋਂ ਚੱਲਣ ਵਾਲੀ ਕੋਈ ਵੀ ਸਰਕਾਰ ਪੰਜਾਬ ਪੱਖੀ ਨਹੀਂ ਹੈਗੀ। ਦਿੱਲੀ ਨੇ ਜਿੰਨੀਆਂ ਵੀ ਪਾਲਿਸੀਆਂ ਬਣਾਈਆਂ ਨੇ, ਪੰਜਾਬ ਨੂੰ ਡੋਬਣ ਲਈ ਬਣਾਈਆਂ ਗਈਆਂ ਨੇ। ਇਸ ਕਰਕੇ ਤੁਸੀਂ ਜਿਹੜੀ ਵੋਟ ਪਾਉਣੀ ਆ, ਆਪਣੇ ਬੱਚਿਆਂ ਦੇ ਫਿਊਚਰ ਲਈ ਪਾਉਣੀ ਆ।
D five channel Punjabi ਨਾਲ ਜੁੜੇ ਸਾਰੇ ਦਰਸ਼ਕਾਂ ਦਾ ਮੈਂ ਹਰਪਿੰਦਰ ਸਿੰਘ ਸੰਸੋਆ ਸਵਾਗਤ ਕਰਦਾ। ਤੁਸੀਂ ਪੰਜਾਬ ਭਰ ਦੇ ਵਿੱਚ ਜਿਮਨੀ ਚੋਣਾਂ ਔਰ ਇਲੈਕਸ਼ਨਾਂ ਹੁੰਦੀਆਂ ਬਹੁਤ ਦੇਖੀਆਂ, ਪਰ ਜੋ ਇਲੈਕਸ਼ਨ ਤਰਨਤਾਰਨ ਜਿਮਨੀ ਚੋਣ ਦੇ ਵਿੱਚ ਹੋਣ ਜਾ ਰਹੀ ਹੈ, ਇਹ ਮਜਾਇਲਾਂ ਦਾ ਇਲਾਕਾ ਹੈ, ਟਕਸਾਲੀ ਇਹਨੂੰ ਇਲਾਕਾ ਕਿਹਾ ਜਾਂਦਾ ਹੈ। ਔਰ ਜਿੰਨੀਆਂ ਵੀ ਇੱਥੇ ਪਾਰਟੀਆਂ ਮੌਜੂਦ ਨੇ, ਚੋਣ ਮੈਦਾਨ ਵਿੱਚ ਉਤਰੀਆਂ ਨੇ, ਉਹ ਸਾਰੀਆਂ ਆਪਣੇ ਆਪ ਨੂੰ ਪੰਥਕ ਕਹਿ ਰਹੀਆਂ ਨੇ। ਸੋ ਇਸ ਟਾਈਮ ਅਸੀਂ ਮੌਜੂਦ ਹਾਂ ਅਕਾਲੀ ਦਲ ਵਾਰਸ ਪੰਜਾਬ ਦੇ ਦਫ਼ਤਰ ਦੇ ਵਿੱਚ ਤੇ ਸਾਡੇ ਨਾਲ ਮੁੱਖ ਬੁਲਾਰੇ ਸੁਖਦੇਵ ਸਿੰਘ ਜੀ ਸ਼ਾਮਲ ਨੇ। ਸੰਧੂ, ਗੱਲਬਾਤ ਕਰਕੇ ਜਾਣਨ ਦੀ ਕੋਸ਼ਿਸ਼ ਕੋਸ਼ਿਸ਼ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਫਤਿਹ
ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। D five channel.
Sandhu ਸਾਹਿਬ, ਪਹਿਲਾਂ ਦੱਸੋ ਕਿ ਜਿਹੜੇ ਪਿੰਡ ਪਿੰਡ ਜਾ ਕੇ ਪ੍ਰਚਾਰ ਹੋ ਰਿਹਾ ਹੈ ਭਾਈ ਮਨਦੀਪ ਸਿੰਘ ਜੀ ਦਾ, ਕਿਹੋ ਜਿਹਾ ਪਿਆਰ ਮਿਲਿਆ, ਕਿਹੋ ਜਿਹਾ ਰਿਸਪੌਂਸ ਮਿਲ ਰਿਹਾ?
ਜੀ, ਪਿੰਡ ਪਿੰਡ ਜਾ ਕੇ ਪਿਆਰ ਦੀ ਥਾਂ ਜਿਹੜੀ ਅਸੀਂ ਮੇਨ ਤੁਹਾਨੂੰ ਚੀਜ਼ ਮੈਂ ਦੱਸਣੀ ਚਾਹਾਂਗਾ ਕਿ ਪਿਆਰ ਤੇ ਬੇਇੰਤਹਾ ਮਿਲਿਆ, ਪਰ ਜਿਹੜੇ ਦੁੱਖ ਸੁਣਨ ਨੂੰ ਮਿਲੇ ਉਹ ਕਿਤੇ ਨਾ ਕਿਤੇ ਰਾਤ ਦੀਆਂ ਉਨੀਂਦਾਂ ਉਡਾਉਣ ਵਾਲੇ ਦੁੱਖ ਸੀਗੇ। ਜਿਹੜੀਆਂ ਮਾਵਾਂ ਨੂੰ, ਜਿਹੜੇ ਬਜ਼ੁਰਗਾਂ ਨੂੰ ਮਿਲ ਕੇ ਜਿਨ੍ਹਾਂ ਨੇ ਸੂਬੇ ਸਰਹੰਦ ਦਾ ਸੰਤਾਪ ਹੰਢਾਇਆ, ਜਿਨ੍ਹਾਂ ਨੇ ਉਹ ਚੁਰਾਸੀ ਦਾ ਦੌਰ ਹੰਢਾਇਆ, ਉਸ ਦੌਰ ਨੂੰ ਮਹਿਸੂਸ ਕਰਕੇ ਕਿਤੇ ਨਾ ਕਿਤੇ ਅੱਜ ਦਿਲ ਸਾਡਾ ਜਿਹੜਾ ਵਰੂੰਧਰਿਆ ਗਿਆ ਆ। ਤੇ ਅੱਜ ਉੱਥੇ ਪਿੰਡਾਂ ਦੇ ਵਿੱਚ ਇੱਕੋ ਚੀਜ਼ ਕੀਤੀ ਜਾ ਰਹੀ ਹੈ ਕਿ ਜਿਸ ਸੂਬੇ ਸਰਹੰਦ ਨੇ ਸਾਡੇ ਬੱਚਿਆਂ ਨੂੰ ਕੋਹ ਕੋਹ ਕੇ ਮਾਰਿਆ ਸੀਗਾ, ਅੱਜ ਸਾਡੇ ਮਨ ਨੂੰ ਕਿਤੇ ਨਾ ਕਿਤੇ ਸ਼ਾਂਤੀ ਮਿਲੀ ਆ ਬੱਤੀਆਂ ਸਾਲਾਂ ਬਾਅਦ ਕਿ ਜਦੋਂ ਉਸ ਨੂੰ ਸੋਧਾ ਲਾਇਆ ਗਿਆ ਸਰਦਾਰ ਸੰਦੀਪ ਸਿੰਘ ਜੀ ਵੱਲੋਂ।
ਜਿਸ ਤਰ੍ਹਾਂ ਤੁਸੀਂ ਸੂਬਾ ਸਰਹਿੰਦ ਦੀ ਗੱਲ ਕੀਤੀ ਹੈ ਕਿ ਸੂਬਾ ਸਰਹਿੰਦ ਨੇ ਤਰਨਤਾਰਨ ਤੋਂ ਲੈ ਕੇ ਖੇਮ ਤੱਕ ਕਰਨ ਤੱਕ ਵੱਖ-ਵੱਖ ਥਾਣਿਆਂ ਦੇ ਵਿੱਚ ਡਿਊਟੀ ਨਿਭਾਈ ਤੇ ਲੋਕਾਂ ਨੂੰ ਟੌਰਚਰ ਕੀਤਾ ਗਿਆ ਔਰ ਨੌਜਵਾਨਾਂ ਨੂੰ ਫੇਕ ਐਨਕਾਊਂਟਰ ਬਣਾ ਕੇ ਉਹਨਾਂ ਨੂੰ ਸ਼ਹੀਦ ਕੀਤਾ ਗਿਆ। ਪਰ ਹਾਲਾਤ ਇੱਥੇ ਖੜੇ ਹੋਏ ਆ, ਵਿਰੋਧੀ ਪਾਰਟੀਆਂ ਕਹਿ ਰਹੀਆਂ ਕਿ ਭਾਈ ਮਨਦੀਪ ਸਿੰਘ ਕੋਲ ਹੋਰ ਕਿਹੜਾ ਏਜੰਡਾ ਆ ਜੋ ਪੰਜਾਬ ਲਈ ਕੁਝ ਕਰਨਾ ਚਾਹੁੰਦਾ।
ਤੇ ਮੈਂ ਉਹਨਾਂ ਨੂੰ ਪੁੱਛਣਾ ਚਾਹਾਂਗਾ ਦੂਜੀ ਧਿਰਾਂ ਨੂੰ ਕਿ ਉਹਨਾਂ ਕੋਲ ਕਿਹੜਾ ਏਜੰਡਾ ਆ।
ਉਹ ਕਿਹੜਾ ਏਜੰਡਾ ਲੈ ਕੇ ਪੰਜਾਬ 'ਚ ਆਏ ਸੀਗੇ? ਕਾਂਗਰਸ ਕਾਂਗਰਸ ਦਾ ਜਿਹੜਾ ਜਿਹੜੇ ਉਹਨਾਂ ਦੇ ਲੀਡਰ ਨੇ, ਜਿਨ੍ਹਾਂ ਨੂੰ ਦਿੱਤੀ ਆ ਇਹਨਾਂ ਨੇ ਟਿਕਟ, ਉਹਨਾਂ ਕੋਲ ਕਿਹੜਾ ਏਜੰਡਾ ਆ? ਆਮ ਆਦਮੀ ਪਾਰਟੀ ਕੋਲ ਕਿਹੜਾ ਏਜੰਡਾ? ਹਰਮੀਤ ਸੰਧੂ ਕੋਲ ਕਿਹੜਾ ਏਜੰਡਾ ਆ? ਅਕਾਲੀ ਦਲ ਕੋਲ ਕਿਹੜਾ ਏਜੰਡਾ ਆ? ਉਹ ਕੀ ਕਰਕੇ ਆਏ ਨੇ? ਕਿਤੇ ਨਾ ਕਿਤੇ ਉਹਨਾਂ ਦੀਆਂ ਤਾਰਾਂ ਪੁਰਾਣੇ ਚਿੱਟੇ ਦੇ ਸੌਦਾਗਰਾਂ ਨਾਲ ਜੁੜਦੀਆਂ ਸੀਗੀਆਂ। ਇਹ ਅਸੀਂ ਨਹੀਂ, ਮੈਂ ਨਹੀਂ ਦੱਸ ਰਿਹਾ, ਮੇਰਾ ਤਾਂ ਜ਼ਿਲ੍ਹਾ ਗੁਰਦਾਸਪੁਰ ਆ, ਇਹ ਇੱਥੋਂ ਦੇ ਲੋਕ ਦੱਸ ਰਹੇ ਨੇ ਕਿ ਜਿਹੜੇ ਸਾਡੇ ਬੱਚਿਆਂ ਨੂੰ, ਸਾਡੀ ਨੌਜਵਾਨੀ ਨੂੰ ਜੇ ਕਿਤੇ ਨਸ਼ਿਆਂ ਨੇ ਨਸ਼ਿਆਂ ਵੱਲ ਤੋਰਿਆ, ਕਾਂਗਰਸ ਨੇ ਮੁੱਢ ਬੰਨਿਆ ਇਹਦਾ, ਅਕਾਲੀ ਦਲ ਨੇ ਬੁੱਲੇ ਲੁੱਟੇ ਤੇ ਉਸ ਬੁੱਲਿਆਂ ਦੇ ਵਿੱਚ, ਉਸ ਕੋਹਲੂ ਦੇ ਵਿੱਚ ਬੀੜਿਆ ਪੰਜਾਬ ਦਾ ਨੌਜਵਾਨ, ਸਪੈਸ਼ਲੀ ਤਰਨਤਾਰਨ ਦਾ ਨੌਜਵਾਨ ਗਿਆ। ਸਾਡੇ ਕੋਲ ਕੀ ਏਜੰਡਾ ਆ? ਸਾਡੇ ਕੋਲ ਏਜੰਡਾ ਆ ਪੰਜਾਬ ਦੀ ਨੌਜਵਾਨੀ ਨੂੰ ਸਾਂਭਣ ਦਾ, ਸਾਡੇ ਕੋਲ ਏਜੰਡਾ ਆ ਪੰਜਾਬ ਦੀ ਕਿਰਸਾਨੀ ਸਾਂਭਣ ਦਾ, ਸਾਡੇ ਕੋਲ ਏਜੰਡਾ ਆ ਕਿ ਪੰਜਾਬ ਪੱਖੀ ਗੱਲ ਕਰਨ ਦਾ, ਨਾ ਕਿ ਦਿੱਲੀ ਪੱਖੀ ਗੱਲ ਕਰਨ ਦਾ। ਇਹਨਾਂ ਕੋਲ ਹਿੰਮਤ ਹੈਗੀ ਆ ਕਿ ਪੰਜਾਬ ਦੇ ਹੱਕ ਲੈ ਸਕਣ? ਬਾਨਵੇਂ ਐਮਐਲਏ ਸੀਗੇ ਇਹਨਾਂ ਦੇ, ਬਾਨਵੇਂ ਐਮਐਲਏ, ਬਾਨਵੇਂ ਐਮਐਲਏਆਂ ਕੋਲ ਇੱਕ ਵੀ ਰੈਜ਼ੋਲੂਸ਼ਨ ਪਾਸ ਨਹੀਂ ਹੋਇਆ, ਇੱਕ ਵੀ ਬਿੱਲ ਪਾਸ ਨਹੀਂ ਹੋਇਆ ਕੈਬਨਿਟ ਦੇ ਵਿੱਚ, ਇੱਕ ਬਿੱਲ ਵਿਧਾਨ ਸਭਾ 'ਚ ਨਹੀਂ ਪਾਸ ਹੋਇਆ ਕਿ ਜੀ ਬਾਹਰਲਾ ਪ੍ਰਵਾਸੀ ਆਣ ਕੇ ਪੰਜਾਬ ਦੀ ਜ਼ਮੀਨ ਨਾ ਖਰੀਦ ਸਕਣ। ਇਹ ਸਾਨੂੰ ਏਜੰਡੇ ਸਿਖਾਉਣਗੇ? ਇਹ ਸਾਨੂੰ ਗੰਦੀ ਰਾਜਨੀਤੀ ਸਿਖਾ ਸਕਦੇ ਨੇ, ਉਹ ਆਪਾਂ ਸਿੱਖਣੀ ਨਹੀਂ। ਜੇ ਸਾਫ਼ ਤੇ ਸੁਥਰੀ ਰਾਜਨੀਤੀ ਸਿੱਖਣੀ ਹੈ ਨਾ, ਉਹ ਅਕਾਲੀ ਦਲ ਵਾਰਸ ਪੰਜਾਬ ਦੇ ਕੋਲ ਆ ਜਾਓ, ਅਕਾਲੀ ਦਲ ਵਾਰਸ ਪੰਜਾਬ ਦੇ ਕੋਲ ਆ ਜਾਓ। ਸਾਡੇ ਕੋਲ ਬੜੇ ਸੋਹਣੇ ਸੇਵਾਦਾਰ ਨੇ ਜਿਹੜੇ ਸਾਫ਼ ਤੇ ਸੁਥਰੀ ਰਾਜਨੀਤੀ ਕਰਨ ਜਾਣਦੇ ਨੇ।
ਜਿਸ ਤਰ੍ਹਾਂ ਆਪਾਂ ਗੱਲ ਕਰ ਲਈਏ ਭਾਈ ਅੰਮ੍ਰਿਤਪਾਲ ਦੀ, ਭਾਈ ਅੰਮ੍ਰਿਤਪਾਲ ਜੀ ਐਮਪੀ ਬਣੇ ਨੇ ਪਰ ਜੇਲ੍ਹ ਦੇ ਵਿੱਚ ਬੰਦ ਨੇ। ਉਹਨਾਂ ਦੇ ਵੀ ਦੋਸ਼ ਲੱਗੇ ਆ ਕਿ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਸੀ, ਨੌਜਵਾਨਾਂ ਨੂੰ ਗੁੰਮਰਾਹ ਕਰਨਾ ਚਾਹੁੰਦੇ ਸੀ। ਜਿਸ ਤਰ੍ਹਾਂ ਉਹਨਾਂ ਨੇ ਬਰਨਾਲੇ ਦੇ ਵਿੱਚ ਥਾਣੇ ਦੇ ਵਿੱਚ ਜਿਸ ਤਰ੍ਹਾਂ ਉੱਥੇ ਜਾ ਕੇ ਹਮਲਾ ਕੀਤਾ, ਉਹ ਸਾਰਾ ਗੈਰ ਕਾਨੂੰਨੀ ਸੀਗਾ।
ਤੇ ਜੀ ਉਹਨਾਂ ਨੇ ਬਰਨਾਲੇ ਦੇ ਵਿੱਚ ਤੁਸੀਂ ਕਹਿ ਰਹੇ ਹੋ ਹਮਲਾ ਨਹੀਂ ਕੀਤਾ, ਹਮਲਾ ਕਿਹਨੂੰ ਕਹਿੰਦੇ ਆ? ਤੁਸੀਂ ਯੂਪੀ ਦੀ ਪੋਸਟ ਕੱਢ ਕੇ ਦੇਖਿਓ। ਨੌਜਵਾਨਾਂ ਨੂੰ ਮੈਂ ਬੇਨਤੀ ਕਰੂੰਗਾ, ਨੌਜਵਾਨ ਸਰਚ ਕਰਕੇ ਵੇਖਣ ਯੂਪੀ ਤੇ ਪੁਲਿਸ ਅਟੈਕ, ਪੁਲਿਸ ਸਟੇਸ਼ਨ ਤੇ ਅਟੈਕ, ਦੋ ਪੁਲਿਸ ਅਫਸਰ ਗੈਜ਼ਟਡ ਆਫੀਸਰ, ਦੋ ਪੁਲਿਸ ਆਫੀਸਰ ਤੇ ਦੋ ਕਿ ਚਾਰ ਮੁਲਾਜ਼ਮ ਉੱਥੇ ਜਿੰਦੇ ਸਾੜ ਦਿੱਤੇ ਗਏ ਸੀਗੇ ਬੀਜੇਪੀ ਦੇ ਆਰਐਸਐਸ ਦੇ ਏਜੰਟਾਂ ਵੱਲੋਂ, ਤੇ ਉਹਨਾਂ ਤੇ ਕਿਸੇ ਤੇ ਐਫ ਆਈ ਆਰ ਨਹੀਂ ਸੀ ਹੋਈ, ਬੇਨਾਮੀ ਐਫ ਆਈ ਆਰ ਕਰਵਾ ਦਿੱਤੀ ਸੀਗੀ ਸੀ। ਇਹ ਹੁੰਦਾ ਆ ਪੁਲਿਸ ਤੇ ਜਾਂ ਪੁਲਿਸ ਸਟੇਸ਼ਨ ਤੇ ਅਟੈਕ ਕਰਨਾ। ਜਿਹੜੀ ਤੁਸੀਂ ਭਾਈ ਅੰਮ੍ਰਿਤਪਾਲ ਸਿੰਘ ਦੀ ਗੱਲ ਕਰ ਰਹੇ ਹੋ ਕਿ ਉਹ ਗੁੰਮਰਾਹ ਕਰ ਰਹੇ ਸੀਗੇ, ਜਦੋਂ ਆਪਾਂ ਅੱਖਾਂ ਤੋਂ ਗੰਦੀ ਰਾਜਨੀਤੀ ਦਾ ਪਰਦਾ ਚੁੱਕਾਂਗੇ ਨਾ, ਫਿਰ ਸਮਝ ਆਊਗੀ ਕਿ ਉਹ ਨੌਜਵਾਨਾਂ ਨੂੰ ਗੁੰਮਰਾਹ ਕਰ ਰਹੇ ਸੀਗੇ ਕਿ ਨੌਜਵਾਨਾਂ ਨੂੰ ਕਿ ਪੰਜਾਬ ਨੂੰ ਇੱਕ ਲੀਹ ਤੇ ਲੈ ਕੇ ਆ ਰਹੇ ਸੀਗੇ।
ਇਸੇ ਤਰ੍ਹਾਂ ਹੀ ਜੇ ਭਾਈ ਸੰਦੀਪ ਸਿੰਘ ਦੀ ਗੱਲ ਕਰ ਲਈਏ ਤੇ ਭਾਈ ਸੰਦੀਪ ਸਿੰਘ ਨੇ ਪਹਿਲਾਂ ਸੁਧੀਰ ਸੂਰੀ ਨੂੰ ਗੋਲੀ ਨਾਲ ਮਾਰਿਆ, ਉਸ ਤੋਂ ਬਾਅਦ ਥਾਣੇਦਾਰ ਜਿਹੜਾ ਸੂਬਾ ਸਿੰਘ ਸਰਹਿੰਦ ਨੂੰ ਉਹਨੂੰ ਜਿਹੜਾ ਅੰਦਰ ਜੇਲ੍ਹ ਦੇ ਵਿੱਚ ਮਾਰਿਆ। ਉਹਦੇ ਨਾਲ ਵੀ ਵਿਵਾਦ ਉੱਠ ਰਿਹਾ ਕਿ ਇੱਕ ਇਸ਼ੂ ਬਣਾ ਕੇ ਚੱਲੇ ਨੇ ਇਹ ਅਕਾਲੀ ਦਲ ਵਾਰਸ ਦੇ ਜਿਹੜੇ ਆ ਉਮੀਦਵਾਰ।
ਨਹੀਂ ਜੀ, ਇਸ਼ੂ ਨਹੀਂ, ਜਿਹੜੀ ਤੁਸੀਂ ਗੱਲ ਕੀਤੀ ਆ ਸੂਰੀ ਨੂੰ ਮਾਰਨ ਦੀ, ਪਹਿਲਾਂ ਤੇ ਮੈਂ ਤੁਹਾਡੇ ਮਾਧਿਅਮ ਰਾਹੀਂ ਜਿੰਨਾ ਵੀ ਹਿੰਦੂ ਵਰਗ ਆ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਕਰਨੀ ਚਾਹਾਂਗਾ।
ਸੰਦੀਪ ਸਿੰਘ ਸੰਨੀ ਨੇ ਕਿਸੇ ਹਿੰਦੂ ਵੀਰ ਨੂੰ ਨਹੀਂ ਮਾਰਿਆ, ਉਸ ਨੇ ਇੱਕ ਦੁਸ਼ਟ ਨੂੰ ਮਾਰਿਆ ਸੀਗਾ ਜਿਹੜਾ ਕਿ ਔਰਤ ਜ਼ਾਤ ਨੂੰ, ਇੱਕ ਕਮਿਊਨਿਟੀ ਨੂੰ ਟਾਰਗੇਟ ਕਰਕੇ ਕਿ ਕਹਿੰਦਾ ਸੀਗਾ ਕਿ ਮੈਂ ਮਾਫੀ ਦਿਓ, ਮੈਂ ਤੁਹਾਡੇ ਤੇ ਕਲੀਅਰ ਵਰਡ ਉਹਦੇ ਯੂਜ਼ ਕਰਾਂਗਾ, ਤੁਸੀਂ ਉਹਦੀਆਂ ਪੁਰਾਣੀ ਇੰਟਰਵਿਊ ਕੱਢ ਕੇ ਦੇਖ ਲਿਓ, ਜਿਹੜਾ ਕਹਿੰਦਾ ਸੀਗਾ ਕਿ ਦੋ ਪਰਸੈਂਟ ਦੀਆਂ ਮਾਵਾਂ ਭੈਣਾਂ ਦੇ ਨਾਲ ਮੇਰੇ ਨਜਾਇਜ਼ ਸੰਬੰਧ ਨੇ। ਤੇ ਅਸੀਂ ਉਹ ਨਹੀਂ ਛੱਡੇ। ਜਦੋਂ ਹਿੰਦੂ ਭੈਣਾਂ ਦਾ ਟਕੇ ਟਕੇ ਦਾ ਮੁੱਲ ਪੈਂਦਾ ਸੀਗਾ, ਆਪਾਂ ਉਹਨਾਂ ਦੇ ਸਿਰ ਵੱਢ ਕੇ ਲੈਂਦੇ, ਤੇ ਸੂਰੀ ਕਿਹੜੀ ਖੇਤ ਦੀ ਮੂਲੀ ਸੀਗਾ? ਆਉਣ ਵਾਲੇ ਸਮੇਂ ਜੇ ਸੂਰੀ ਜੰਮਣਗੇ ਤੇ ਉਹਨਾਂ ਦੇ ਦੂਣੀ ਤਦਾਦ ਤੇ ਸੰਦੀਪ ਵਰ ਸੰਨੀ ਵਰਗੇ ਵੀ ਜੰਮਣਗੇ। ਇਸ ਕਰਕੇ ਇਹ ਗੱਲ ਕਹਿ ਦੇਣੀ ਕਿ ਉਹਨੇ ਉਸ ਦਾ ਕਤਲ ਕੀਤਾ, ਉਹ ਕਤਲ ਬਿਲਕੁਲ ਜੇ ਸਿਧਾਂਤਕ ਤੌਰ ਤੇ ਦੇਖੋਗੇ ਨਾ, ਜਦੋਂ ਕਿਸੇ ਦੀ ਧੀ ਭੈਣ, ਇਹ ਨਹੀਂ ਕਿ ਇਕੱਲਾ ਸੂਰੀ ਸੀਗਾ ਤੇ ਜੇ ਸੂਬਾ ਸਰਹੰਦ ਦੇ ਸਿੱਖਾਂ ਦੇ ਪਰਿਵਾਰ ਪਰਿਵਾਰ ਚੋਂ ਸੀਗਾ। ਇੱਕ ਮੈਂ ਤੁਸੀਂ ਤੁਹਾਡੇ ਮਾਧਿਅਮ ਰਾਹੀਂ ਦੱਸਣਾ ਚਾਹਾਂਗਾ, ਅੱਜ ਹੀ ਮੈਂ ਪਿੰਡ ਚੋਂ ਹੋ ਕੇ ਆਇਆ, ਇੱਕ ਬਜ਼ੁਰਗ ਮਾਤਾ, ਮੈਂ ਉੱਥੇ ਬੋਲ ਰਿਹਾ ਸੀਗਾ ਕਿ ਬਜ਼ੁਰਗ ਮਾਤਾ ਮੇਰੇ ਵੱਲ ਦੇਖ ਕੇ ਇਦਾਂ ਕਰੇ, ਤੇ ਮੈਂ ਕਿਹਾ ਕਿ ਜੀ, ਮੈਂ ਬੋਲਦਾ ਬੋਲਦਾ ਮੈਂ ਰੁਕਿਆ ਨਹੀਂ, ਮੈਂ ਬੋਲੀ ਗਿਆ, ਆਪਣੀ ਸਪੀਚ ਕਰਦਾ ਗਿਆ। ਤੇ ਮੈਂ ਬੀਜੀ ਕੋਲ ਜਾ ਕੇ ਪੁੱਛਿਆ, ਮੈਂ ਬੀਜੀ ਕੀ ਗੱਲ ਸੀਗੀ? ਬੀਜੀ ਕਹਿੰਦੇ ਪੁੱਤਰਾ ਚਾਰ ਦਿਨ, ਬੜਾ ਹੌਲੀ ਬੋਲਦੇ ਸੀਗੇ, ਉਹਨਾਂ ਦੀ ਬਜ਼ੁਰਗ ਅਵਸਥਾ ਕਰਕੇ ਦੋ ਬੰਦੇ ਉਹਨਾਂ ਨੂੰ ਲੈ ਕੇ ਆਏ ਸੀਗੇ, ਬਜ਼ੁਰਗ ਅਵਸਥਾ ਕਰਕੇ ਸਮਝ ਨਾ ਆਵੇ ਮੈਨੂੰ ਗੱਲ, ਉਹਨਾਂ ਦੀ ਜ਼ੁਬਾਨ ਵਲ ਨਹੀਂ ਸੀ ਖਾਂਦੀ। ਮੈਂ ਲਾਗੇ ਜਾ ਕੇ ਸੁਣਿਆ, ਕਹਿੰਦੇ ਚਾਰ ਦਿਨ ਸੂਰੀ ਸੂਰੀ ਨੇ ਮੈਨੂੰ ਥਾਣੇ 'ਚ ਨੰਗਿਆ ਰੱਖਿਆ ਸੀ, ਚਾਰ ਦਿਨ, ਇੱਕ ਬਜ਼ੁਰਗ ਮਾਤਾ ਨੂੰ।
ਇੱਕ ਬਜ਼ੁਰਗ ਮਾਤਾ ਨੂੰ।
ਤੇ ਮੈਂ ਮੀਡੀਆ ਨੂੰ ਲੈ ਕੇ ਆਇਆ, ਮੈਂ ਕਿਹਾ ਭਾਈ ਸਾਹਿਬ ਇਹਨਾਂ ਦੀ ਇੰਟਰਵਿਊ ਕਰੋ, ਤੇ ਉਹਨਾਂ ਦੇ ਪੋਤਰੇ ਅੱਗੇ ਖੜੇ ਹੋ ਗਏ, ਕਹਿੰਦੇ ਸੀ ਕਿ ਆਪਾਂ ਆਪਣੀ ਦਾਦੀ ਨੂੰ ਅੱਗੇ ਨਹੀਂ ਆਉਣ ਦੇਣਾ। ਤੇ ਜਦੋਂ ਇੱਕ ਬਜ਼ੁਰਗ ਔਰਤ ਜਿਹਦੇ ਕੋਲ ਤੁਰਿਆ ਨਹੀਂ ਜਾ ਰਿਹਾ ਤੇ ਉਹ ਅੱਖਾਂ 'ਚੋਂ ਅੱਥਰੂ ਕਹਿ ਕੇ ਕਹਿ ਰਹੀ ਸੀ ਕਿ ਮੈਨੂੰ ਚਾਰ ਦਿਨ ਸੂਰੀ ਨੇ ਥਾਣੇ ਦੇ ਵਿੱਚ ਨੰਗਿਆ ਰੱਖਿਆ, ਤੇ ਜਦੋਂ ਮੇਰੇ ਅੱਗਿਓਂ ਲੰਘਦਾ ਸੀਗਾ ਤੇ ਖੰਗੂਰਾ ਮਾਰ ਕੇ ਤੇ ਆਪਣੀ ਕੁਰਸੀ ਉਹਨੇ ਮੇਰੇ ਜਿਹੜਾ ਸੈੱਲ ਸੀਗਾ, ਉਹ ਜੇਲ੍ਹ ਸੀਗੀ ਜਾਂ ਜਿਹੜਾ ਬਣਿਆ ਹੁੰਦਾ ਆ, ਉਹਦੇ ਸਾਹਮਣੇ ਕਰਕੇ ਆਪਣਾ ਦਫ਼ਤਰ ਲਾ ਲਿਆ ਸੀਗਾ ਕਿ ਚੌਵੀ ਘੰਟੇ ਮੇਰੇ ਵੱਲ ਦੇਖਦਾ ਰਵੇ। ਇਹੋ ਜਿਹੇ ਹਾਲਾਤ ਕੀਤੇ ਸੀਗੇ। ਮੈਂ ਕਹਿੰਦਾ ਕਿ ਇਹੋ ਜਿਹੇ ਦੁਸ਼ਟਾਂ ਨੂੰ ਮਾਰਨ ਵਾਲੇ ਨੂੰ ਆਪਾਂ ਸਿਰ ਤੇ ਨਹੀਂ, ਆਪਣੀਆਂ ਪਲਕਾਂ ਤੇ, ਆਪਣੇ ਹੱਥਾਂ ਤੇ ਚੁੱਕਾਂਗੇ।
ਕਿੰਨਾ ਕੁ ਭਰਵਾਂ ਹੰਗਾਰਾ ਮਿਲਿਆ ਲੋਕਾਂ ਦੇ ਵਿੱਚ, ਕਿਹੋ ਜਿਹਾ ਜਨੂਨ ਮਿਲ ਰਿਹਾ ਹੈ? ਪਹਿਲਾਂ ਵੀ ਭਾਈ ਅੰਮ੍ਰਿਤਪਾਲ ਨੂੰ ਲੱਖਾਂ ਦੀ ਤਾਦਾਦ ਵਿੱਚ ਲੋਕਾਂ ਨੇ ਵੋਟਾਂ ਪਾ ਕੇ ਐਮਪੀ ਬਣਾਇਆ ਸੀ, ਤੇ ਹੁਣ ਭਾਈ ਮਨਦੀਪ ਸਿੰਘ ਜੀ ਜਿਹੜੇ ਚੋਣ ਮੈਦਾਨ ਦੇ ਵਿੱਚ ਆ, ਕਿਸ ਤਰ੍ਹਾਂ ਦਾ ਹੰਗਾਰਾ?
ਨਹੀਂ, ਹੰਗਾਰਾ ਬਹੁਤ ਵਧੀਆ ਜੀ, ਲੋਕ ਬੜਾ ਲੋਕ ਬੜੇ ਉਤਸ਼ਾਹਿਤ ਨੇ। ਲੋਕ ਕਹਿੰਦੇ ਨੇ ਜਿਨ੍ਹਾਂ ਨੇ ਸਾਡਾ ਤਿੰਨ ਸਾਲਾਂ 'ਚ ਕੁਝ ਨਹੀਂ ਸਵਾਰਿਆ, ਜੇ ਦੁਬਾਰਾ ਅਸੀਂ ਉਹਨਾਂ ਨੂੰ ਵੋਟ ਪਾ ਕੇ ਜਿਤਾ ਦੇ, ਉਹਨਾਂ ਨੇ ਸਾਡਾ ਇੱਕ ਸਾਲ ਦੇ ਵਿੱਚ ਕੀ ਸਵਾਰ ਦੇਣਾ। ਲੋਕਾਂ ਦੀਆਂ ਮਾਵਾਂ ਕਹਿੰਦੀਆਂ ਨੇ ਪੁੱਤਰਾ ਕਿ ਸਾਨੂੰ ਉਹਨਾਂ ਤੇ ਕੋਈ ਯਕੀਨ ਨਹੀਂ, ਜੇ ਸਾਨੂੰ ਯਕੀਨ ਆ, ਜੇ ਸਾਡੀਆਂ ਕੁੱਖਾਂ ਕੋਈ ਬਚਾ ਸਕਦਾ ਹੈ, ਜੇ ਸਾਡੇ ਉੱਜੜਦੇ ਘਰ ਕੋਈ ਬਚਾ ਸਕਦਾ, ਉਹ ਭਾਈ ਅੰਮ੍ਰਿਤਪਾਲ ਜੀ, ਉਹਨਾਂ ਦੀ ਟੀਮ।
ਬੀਜੇਪੀ ਦਾ ਕਹਿਣਾ ਵਾ ਕਿ ਜੇ ਪੰਜਾਬ ਦਾ ਲਾਅ ਐਂਡ ਆਰਡਰ ਜਿਹੜਾ ਸਥਿਰ ਕਰ ਸਕਦਾ ਵਾ, ਪੰਜਾਬ ਦਾ ਕੋਈ ਭਲਾ ਚਾਹ ਸਕਦਾ, ਤੇ ਇੱਕ ਬੀਜੇਪੀ ਸਰਕਾਰ ਹੀ ਜਿਹੜੀ ਪੰਜਾਬ ਦਾ ਭਲਾ ਕਰ ਸਕਦੀ।
ਤੇ ਮੈਂ ਉਸੇ ਬੀਜੇਪੀ ਨੂੰ ਪੁੱਛਣਾ ਚਾਹਾਂਗਾ ਕਿ ਮਨੀਪੁਰ ਦੇ ਵਿੱਚ ਕੀ ਕੀਤਾ? ਮਨੀਪੁਰ ਦੇ ਵਿੱਚ ਬੀਜੇਪੀ ਦੀ ਸਰਕਾਰ ਹੋਣ ਦੇ ਨਾਲ ਨਾਲ ਉਹਨਾਂ ਨੇ ਕ੍ਰਿਸਚਨ ਪਰਿਵਾਰਾਂ ਦੀਆਂ ਕੁੜੀਆਂ ਨੂੰ ਨੰਗਿਆਂ ਕਰਕੇ ਸੜਕ ਤੇ ਤੋਰਿਆ, ਨੰਗਿਆਂ ਕਰਕੇ ਸੜਕ ਦੇ ਉੱਤੇ ਤੋਰਿਆ, ਤੇ ਉੱਥੇ ਕਾਨੂੰਨ ਵਿਵਸਥਾ ਕਿੱਥੇ ਸੀਗੀ?
ਬੀਜੇਪੀ ਦੀ ਸਰਕਾਰ ਨੇ ਲਦਾਖ ਦੇ ਵਿੱਚ ਜਿਹੜਾ ਥ੍ਰੀ ਇਡੀਅਟਸ ਦੇ ਵਿੱਚ ਜਿਹੜਾ ਅਮੀਰ ਖਾਨ ਨੇ ਰੋਲ ਨਿਭਾਇਆ ਸੀਗਾ, ਉਹਦੇ ਵਿੱਚ ਜਿਹੜਾ ਵੁੰਗਸੁੰਗ ਸੀਗਾ, ਉਸ ਦੇ ਉੱਤੇ ਦੁਬਾਰਾ ਐਨ ਐਸ ਏ ਲਾ ਕੇ ਉਹਨੂੰ ਜੇਲ੍ਹ ਦੇ ਵਿੱਚ ਡੱਕਤਾ। ਉਹ ਬੀਜੇਪੀ ਸਪੋਰਟਰ ਸੀਗਾ, ਉਹਦੇ ਤੇ ਐਨ ਐਸ ਏ ਲਾਤੀ। ਕਿਉਂ ਲਾਤੀ? ਕਿਉਂਕਿ ਉਹ ਆਪਣੇ ਹੱਕ ਮੰਗ ਰਿਹਾ ਸੀ, ਆਪਣੀ ਸਟੇਟ ਦੇ ਹੱਕ ਮੰਗ ਰਿਹਾ ਸੀ ਕਿ ਮੇਰਾ ਸਟੇਟ ਨੂੰ ਸ਼ਡਿਊਲ ਛੇ ਦੇ ਵਿੱਚ ਜਿਹੜਾ ਆਉਂਦਾ ਆ ਉਹਦਾ ਦਰਜਾ ਦਿੱਤਾ ਜਾਵੇ, ਜਿਹੜੀ ਸਾਡੀ ਕਮਿਊਨਿਟੀ ਆ, ਜਿਹੜਾ ਸਾਡਾ ਵਾਤਾਵਰਨ ਆ, ਉਹਨੂੰ ਸਾਂਭਣ ਦੀ ਆਪਾਂ ਪਰਮਿਸ਼ਨ ਚਾਹੁੰਦੇ ਆ ਸੈਂਟਰ ਤੋਂ। ਉਸ ਨੇ ਉੱਥੇ ਧਰਨਾ ਲਾਇਆ ਤੇ ਉਸ ਦੇ ਉੱਤੇ ਉਹਨਾਂ ਨੇ ਐਨ ਐਸ ਏ ਲਾਤੀ। ਇਹ ਅੱਜ ਲੋਕਾਂ ਨੂੰ ਨਹੀਂ ਪਤਾ, ਲੋਕਾਂ ਨੂੰ ਮੀਡੀਆ 'ਚ ਨਹੀਂ ਆਉਣ ਦੇ ਰਹੇ। ਪਰ ਤੁਸੀਂ ਇਹ ਚੀਜ਼ ਦੇਖੋ ਕਿ ਉਹ ਆਪਣੇ ਹੱਕਾਂ ਦੀ ਗੱਲ ਕਰ ਰਹੇ ਸੀਗੇ, ਅਸੀਂ ਵੀ ਤਾਂ ਪੰਜਾਬ ਦੇ ਹੱਕਾਂ ਦੀ, ਭਾਈ ਅੰਮ੍ਰਿਤਪਾਲ ਜੀ ਕਿਹਦੀ ਗੱਲ ਕਰ ਰਹੇ ਸੀਗੇ? ਪੰਜਾਬ ਦੇ ਹੱਕਾਂ ਦੀ ਗੱਲ ਕਰ ਰਹੇ ਸੀਗੇ, ਉਹਨਾਂ ਤੇ ਵੀ ਐਨ ਐਸ ਏ ਲਾ ਕੇ ਉਹਨਾਂ ਨੇ ਅੰਦਰ ਸੁੱਟਤਾ। ਕਹਿਣ ਦਾ ਭਾਵ ਜਿਹੜੀ ਬੀਜੇਪੀ ਕਹਿ ਰਹੀ ਆ ਕਿ ਅਸੀਂ ਕਾਨੂੰਨ ਵਿਵਸਥਾ ਬਣਾ ਦਾਂਗੇ, ਅਸਲ ਦੇ ਵਿੱਚ ਪੰਜਾਬ ਦੀ ਨਹੀਂ ਪੂਰੇ ਦੇਸ਼ ਦੀ ਕਾਨੂੰਨ ਵਿਵਸਥਾ ਜੇ ਕਿਸੇ ਨੇ ਵਿਗਾੜੀ ਆ ਉਹ ਆ ਆਰਐਸਐਸ, ਬੀਜੇਪੀ, ਜਿਨ੍ਹਾਂ ਨੇ ਅੱਜ ਸਾਡਾ ਜਿਹੜਾ ਦੇਸ਼ ਆ ਉਹ ਸਿੱਕੇ ਤੇ ਟੰਗਤਾ।
ਔਰ ਹੋਰ ਵੀ ਪਾਰਟੀਆਂ ਦਾ ਕਹਿਣਾ ਹੈ ਕਿ ਇਸ ਟਾਈਮ ਲੋਕਾਂ ਨੂੰ ਫੈਸਲਾ ਕਰਨਾ ਪਏਗਾ ਕਿ ਅਸੀਂ ਹਿੰਦੁਸਤਾਨ ਦੇ ਵਿੱਚ ਰਹਿਣਾ ਜਾਂ ਖਾਲਿਸਤਾਨ ਦੇ ਵਿੱਚ ਰਹਿਣਾ। ਤੁਸੀਂ ਇਹ ਜਾਣਕਾਰੀ ਦਿਓ ਕਿ ਭਾਈ ਮਨਦੀਪ ਸਿੰਘ ਜਾਂ ਭਾਈ ਅੰਮ੍ਰਿਤਪਾਲ ਸਿੰਘ ਜਿਹੜਾ ਖਾਲਿਸਤਾਨ ਦੀ ਮੰਗ ਕਰਦੇ?
ਨਹੀਂ ਜੀ, ਪਹਿਲੀ ਗੱਲ ਤੇ ਇਹ ਜਿਹੜਾ ਤੁਸੀਂ ਰਾਜਾ ਰਾਜਾ ਵੜਿੰਗ ਚੀਜ਼ ਕ੍ਰੀਏਟ ਕਰਨਾ ਚਾਹੁੰਦਾ ਨਾ, ਉਹ ਸਮਝਦਾ ਕਿ ਮੈਂ ਬਹੁਤ ਸ਼ਾਤਰ ਆ, ਉਹਨੂੰ ਕਿਹਾ ਸਾਡੇ ਮੂੰਹ 'ਚ ਗੱਲਾਂ ਨਾ ਪਾ। ਜੇ ਤੁਸੀਂ ਚਾਹੁੰਦੇ ਹੋ, ਜੇ ਤੁਹਾਡੇ ਮਾਧਿਅਮ ਰਾਹੀਂ ਮੈਂ ਨੌਜਵਾਨਾਂ ਨੂੰ ਦੱਸਣਾ ਚਾਹਾਂਗਾ ਖਾਲਿਸਤਾਨ ਹੈ ਕੀ। ਉਹ ਖਾਲਿਸਤਾਨ ਨੂੰ ਇੱਕ ਟੈਰਰਿਸਟ ਗਰੁੱਪ ਦੀ ਤਰ੍ਹਾਂ, ਇੱਕ ਟੈਰਰਿਸਟ ਦੇਸ਼ ਦੀ ਤਰ੍ਹਾਂ ਸਾਨੂੰ ਲੋਕਾਂ ਦੇ ਸਾਹਮਣੇ ਰਿਪਰੈਜ਼ੈਂਟ ਕਰਨਾ ਚਾਹੁੰਦੇ ਨੇ। ਅਸਲ 'ਚ ਖਾਲਿਸਤਾਨ ਹੈ ਕੀ? ਖਾਲਸ ਸਥਾਨ, ਜਿੱਥੇ ਖਾਲਸਾ ਉਹ ਜਿੱਥੇ ਖਾਲਸ ਯੂਥ ਮਿਲੇ, ਖਾਲਸ ਰਾਜਨੀਤੀ ਮਿਲੇ, ਖਾਲਸ ਖਾਣ ਪੀਣ ਮਿਲੇ, ਖਾਲਸ ਆਬੋ ਹਵਾ ਮਿਲੇ, ਉਹਨੂੰ ਖਾਲਿਸਤਾਨ ਕਿਹਾ ਜਾਂਦਾ ਹੈ। ਜਿਹੜਾ ਇਹ ਸਾਨੂੰ ਪਾਠ ਪੜ੍ਹਾਉਣਾ ਚਾਹੁੰਦੇ ਨੇ, ਇਹਨਾਂ ਨੂੰ ਕਹੋ ਆਪਣਾ ਪਾਠ ਆਪਣੇ ਕੋਲ ਰੱਖੋ। ਜਿਹੜਾ ਤੁਸੀਂ ਪਾਠ ਸਾਨੂੰ ਚੁਰਾਸੀ 'ਚ ਪੜ੍ਹਾਇਆ ਸੀ ਨਾ, ਉਹ ਅਸੀਂ ਚੰਗੀ ਤਰ੍ਹਾਂ ਜਾਣਦੇ ਹਾਂ। ਉਹ ਤੁਹਾਡਾ ਦੁਬਾਰਾ ਪਾਠ ਆਪਾਂ ਚੱਲਣ ਨਹੀਂ ਦੇਣਾ। ਅੱਜ ਜੋ ਸਮਾਂ ਆ, ਹੁਣ ਉਹ ਜਿਹੜਾ ਸਮਾਂ ਸੀਗਾ ਪੰਜਾਬ ਦੇ ਲੀਡਰ ਜਿਹੜੇ ਸੀਗੇ ਵਿਕ ਗਏ ਸੀਗੇ, ਅੱਜ ਉਹ ਸਮਾਂ ਨਹੀਂ ਰਿਹਾ। ਅੱਜ ਬੰਦ ਬੰਦ ਕੱਟਿਆ ਜਾਊਗਾ। ਪੰਜਾਬ ਦੀ ਨੌਜਵਾਨੀ, ਪੰਜਾਬ ਦੀ ਲੀਡਰਸ਼ਿਪ, ਅਕਾਲੀ ਦਲ ਵਾਰਸ ਪੰਜਾਬ ਦੀ ਲੀਡਰਸ਼ਿਪ ਕਦੀ ਵੀ ਵਿਕੇਗੀ ਨਹੀਂ। ਪੰਜਾਬ ਪੱਖੀ, ਪੰਥ ਪੱਖੀ ਗੱਲ ਕਰੇਗੀ। ਉਹਦੇ ਵਿੱਚ ਜੇ ਕੋਈ ਸਾਡੇ ਨਾਲ ਆ ਤੇ ਆਪਾਂ ਝੋਲੀ ਅੱਡ ਕੇ ਉਹਦਾ ਸਵਾਗਤ ਕਰਦੇ ਹਾਂ, ਜੇ ਕੋਈ ਨਹੀਂ ਨਾਲ ਉਹਨੂੰ ਆਪਾਂ ਸਮਝਾਉਣ ਦੀ ਕੋਸ਼ਿਸ਼ ਕਰਾਂਗੇ। ਪਰ ਰਹੀ ਗੱਲ ਰਾਜੇ ਵੜਿੰਗ ਦੀ, ਜਿਹੜੀ ਉਹ ਚੀਜ਼ ਸਾਬਤ ਕਰਨਾ ਚਾਹੁੰਦਾ ਹੈ ਕਿ ਜੀ ਇਹ ਖਾਲਿਸਤਾਨ ਆ ਕਿ ਹਿੰਦੁਸਤਾਨ ਆ, ਪਹਿਲੀ ਗੱਲ ਤੇ ਹਿੰਦੁਸਤਾਨ ਹੈ ਕੀ? ਜੇ ਕਿਸੇ ਹਿੰਦੁਸਤਾਨ ਦਾ ਵਜੂਦ ਬਚਾਇਆ ਨਾ, ਜੇ ਕਿਸੇ ਹਿੰਦੁਸਤਾਨ ਦਾ ਵਜੂਦ ਵਜੂਦ ਬਚਾਇਆ, ਵਜੂਦ ਬਚਾਇਆ ਕਿਹਨੇ ਹਿੰਦੁਸਤਾਨ ਦਾ? ਪੰਜਾਬ ਨੇ। ਜਦੋਂ ਹਿੰਦੁਸਤਾਨ ਦੀ ਪੱਤ ਰੁਲਣ ਦੀ ਸੀ, ਗਲੀਆਂ 'ਚ ਰੁਲਣ ਦੀ ਸੀਗੀ, ਉਸ ਟਾਈਮ ਪੰਜਾਬ ਨੇ ਆਪਣੇ ਖੂਨ ਨਾਲ ਸਾਫ਼ ਕੀਤੀ ਸੀਗੀ। ਜਦੋਂ ਤਿਰੰਗਾ ਝੰਡਾ ਗੋਰੇ ਆਪਣੀ ਚਿੱਤੜ ਪੂੰਝਣ ਵਾਸਤੇ ਸਾਫ਼ ਕਰਦੇ ਸੀਗੇ ਤੇ ਸਿੱਖਾਂ ਨੇ ਜਾ ਕੇ, ਪੰਜਾਬ ਨੇ ਜਾ ਕੇ ਨੱਬੇ ਪਰਸੈਂਟ ਕੁਰਬਾਨੀਆਂ ਦੇ ਕੇ ਉਸ ਤਿਰੰਗੇ ਨੂੰ ਬਚਾਇਆ ਸੀਗਾ। ਅੱਜ ਉਹ ਤਿਰੰਗਾ ਸਿੱਖਾਂ ਦਾ ਵੈਰੀ ਬਣ ਗਿਆ।
ਸੋ ਅੱਜ ਦਾ ਜਿਹੜਾ ਯੂਥ ਆ ਨਾ, ਉਹ ਇਹਨਾਂ ਦੀਆਂ ਬਹਿਕਾਵੀਆਂ ਗੱਲਾਂ ਦੇ ਵਿੱਚ ਆਉਣ ਵਾਲਾ ਨਹੀਂ। ਅੱਜ ਦਾ ਯੂਥ ਵੈਲ ਐਜੂਕੇਟਡ ਆ। ਅਕਾਲੀ ਦਲ ਵਾਰਸ ਪੰਜਾਬ ਦੀ ਜਿਹੜੀ ਅਕਾਲੀ ਦਲ ਵਾਰਸ ਪੰਜਾਬ ਦੀ ਸਮੁੱਚੀ ਲੀਡਰਸ਼ਿਪ ਜਿਹੜੀ ਆ, ਜਿੰਨੇ ਵੀ ਸਾਡੇ ਸੇਵਾਦਾਰ ਨੇ, they are a well qualified, they are a well educated. ਜਿੰਨੇ ਵੀ ਕਹਿਣਾ ਵਾ, ਚਾਹੇ ਪੰਜਾਬ ਦੀ ਚਾਹੇ ਪਿੰਡ ਦੀ ਸਰਪੰਚੀ ਤੋਂ ਲੈ ਕੇ ਵਰਲਡ Politics ਤੱਕ, ਜਿੰਨੇ ਵੀ ਗੱਲ ਕਰਨੀ ਹੈ ਸਾਡੇ ਤੇ ਟੇਬਲ ਤੇ ਬਹਿ ਕੇ ਆਣ ਕੇ ਗੱਲ ਕਰ ਲਈ। ਕਾਂਗਰਸ ਦਾ, ਮੇਰੇ ਹਲਕੇ ਦੇ ਨੇ ਬਾਜਵਾ ਸਾਹਿਬ, ਕਾਂਗਰਸ ਦਾ ਇੱਕ ਬਾਜਵਾ ਸਾਹਿਬ ਕਹਿ ਰਹੇ ਸੀਗੇ ਕਿ ਇੰਟਰਨੈਸ਼ਨਲ ਬਾਰਡਰ ਖੋਲ ਦੋ ਤੇ ਮੈਂ ਜਿਹੜਾ ਪੰਜਾਬ ਨੂੰ ਅਸੀਂ ਸਿੰਗਾਪੁਰ ਸਿੰਗਾਪੁਰ ਬਣਾ ਦਾਂਗੇ। ਸੁਖਬੀਰ ਬਾਦਲ ਕਹਿੰਦਾ ਸੀਗਾ ਮੈਂ ਪੰਜਾਬ ਨੂੰ ਕੈਲੀਫੋਰਨੀਆ ਬਣਾ ਦੂੰਗਾ। ਬਾਜਵਾ ਸਾਹਿਬ ਕਹਿੰਦੇ ਨੇ ਕਿ ਮੈਂ ਸਿੰਗਾਪੁਰ ਬਣਾ ਦੂੰਗਾ। ਤਿੰਨ ਵਾਰੀ ਐਮਐਲਏ ਰਹਿ ਚੁੱਕੇ ਹੋਣ, ਦੋ ਤੋਂ ਦੋ ਵਾਰੀ ਕੈਬਨਿਟ ਮੰਤਰੀ ਰਹਿ ਚੁੱਕੇ ਹੋਣ, ਇੱਕ ਵਾਰੀ ਲੋਕ ਸਭਾ ਮੈਂਬਰ ਰਹਿ ਚੁੱਕੇ ਹੋਣ, ਰਾਜ ਸਭਾ ਮੈਂਬਰ ਰਹਿ ਚੁੱਕੇ ਹੋਣ, ਲੋਕ ਸਭਾ ਲੀਡਰ ਹੋਣ, ਓਪੋਜੀਸ਼ਨ ਦੇ ਲੀਡਰ ਹੋਣ, ਉਹਨਾਂ ਕੋਲੋਂ ਆਪਣਾ ਕਾਦੀਆਂ ਹਲਕਾ ਤੇ ਬਚਾਇਆ ਨਹੀਂ ਗਿਆ। ਅੱਜ ਤੱਕ ਕਾਦੀਆਂ ਹਲਕੇ ਦੇ ਵਿੱਚ ਇੱਕ ਬੱਸ ਸਟੈਂਡ ਨਹੀਂ ਖੋਲਿਆ ਗਿਆ ਇਹਨਾਂ ਕੋਲ, ਤੇ ਇਹ ਸਿੰਗਾਪੁਰ ਬਣਾਉਣ ਦੀ ਗੱਲ ਕਰਨਗੇ। ਦੋ ਘੰਟੇ ਕਾਦੀਆਂ ਸ਼ਹਿਰ ਦੇ ਵਿੱਚ ਮੀਂਹ ਪੈ ਜੇ ਤੇ ਕਿਸ਼ਤੀਆਂ ਪਾਉਣ ਵਾਲਾ ਮਾਹੌਲ ਬਣ ਜਾਂਦਾ ਆ ਗਲੀਆਂ ਦੇ ਵਿੱਚ, ਤੇ ਇਹ ਗੱਲ ਕਰਨ ਦੇ ਨੇ ਸਿੰਗਾਪੁਰ ਬਣਾਉਣ ਦੀ। ਕਿਤੇ ਨਾ ਕਿਤੇ ਮੈਨੂੰ ਲੱਗਦਾ ਇਹਨਾਂ ਨੇ ਭਗਵੰਤ ਮਾਨ ਦਾ ਜੂਠਾ ਖਾ ਲਿਆ ਆ ਕਿ ਜਿਹੜਾ ਜਿਹੜਾ ਗਪੌੜ ਸੰਖ ਉਹ ਵਜਾਉਂਦਾ ਸੀਗਾ, ਉਹ ਇਹਨਾਂ ਨੂੰ ਵਜਾਉਣਾ ਆ ਗਿਆ। ਤੇ ਹੁਣ ਜਿਹੜਾ ਪੰਜਾਬ ਆ ਗਪੌੜ ਸੰਖਾਂ ਦੇ ਵਿੱਚ ਆਉਣ ਵਾਲਾ ਨਹੀਂ। ਜਿਹੜਾ ਇਹਨਾਂ ਨੇ ਪਰਛਾਵਾਂ ਭਗਵੰਤ ਮਾਨ ਦਾ ਲਿਆ ਸੀਗਾ, ਕਿਤੇ ਨਾ ਕਿਤੇ ਉਹਦਾ ਅਸਰ ਇਹਨਾਂ ਦੇ ਸਿਰ ਤੇ ਲੱਭਦਾ ਆ। ਜਿਹੜੀ ਇਹ ਪੰਜਾਬ ਨੂੰ ਇੱਕ ਨਵੀਂ ਗੰਦੀ ਤੇ ਝੂਠੀ ਰਾਜਨੀਤੀ ਵੱਲ ਤੋਰਨਾ ਚਾਹੁੰਦੇ ਨੇ, ਆਪਾਂ ਉਧਰ ਤੁਰਨ ਨਹੀਂ ਦੇਣਾ। ਆਪਾਂ ਸੱਚੀ ਤੇ ਸੁੱਚੀ ਰਾਜਨੀਤੀ ਵੱਲ ਤੁਰਨ ਦੇਣਾ ਪੰਜਾਬ ਨੂੰ।
ਪੰਜਾਬ ਦਾ ਮਾਹੌਲ ਆ, ਜਗ੍ਹਾ ਜਗ੍ਹਾ ਤੇ ਲੁੱਟਾਂ ਖੋਹਾਂ ਹੋ ਰਹੀਆਂ, ਗੋਲੀ ਚੱਲਦੀ ਪਈ ਹੈ, ਨਸ਼ਿਆਂ ਦਾ ਬੋਲਬਾਲਾ ਆ। ਕਿਸ ਤਰ੍ਹਾਂ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਦੀਆਂ ਜਗ੍ਹਾ ਜਗ੍ਹਾ ਤੇ ਬੇਅਦਬੀਆਂ ਹੋ ਰਹੀਆਂ, ਕੌਣ ਜ਼ਿੰਮੇਵਾਰ ਇਹਨਾਂ?
ਇਸ ਦਾ ਸਭ ਤੋਂ ਵੱਡਾ ਜ਼ਿੰਮੇਵਾਰ ਆ ਰਵਾਇਤੀ ਪਾਰਟੀਆਂ। ਇਸ ਦਾ ਸਭ ਤੋਂ ਵੱਡਾ ਜ਼ਿੰਮੇਵਾਰ ਆ ਕਾਂਗਰਸ ਸਰਕਾਰਾਂ, ਜਿਨ੍ਹਾਂ ਨੇ ਇੱਥੇ ਗੈਂਗਸਟਰਵਾਦ ਨੂੰ ਉਭਾਰਿਆ। ਇੱਥੇ ਸਭ ਤੋਂ ਵੱਡਾ ਜ਼ਿੰਮੇਵਾਰ ਆ ਅਕਾਲੀ ਦਲ ਬਾਦਲ ਕੇ, ਜਿਨ੍ਹਾਂ ਨੇ ਇਹਨਾਂ ਨੂੰ ਹਵਾ ਦੇ ਕੇ ਉਭਾਰਿਆ। ਪੰਜਾਬ ਦੇ ਵਿੱਚ ਲੋਕੀ ਕਹਿ ਰਹੇ ਨੇ ਕਿ ਮਜੀਠੀਏ ਨੇ ਚਿੱਟਾ ਵੇਚਿਆ, ਇਹ ਤਾਂ ਬੜੀ ਬਾਅਦ ਵਿੱਚ ਆਇਆ, ਲੋਕਾਂ ਨੂੰ ਪਤਾ ਹੀ ਨਹੀਂ। ਅਸਲ 'ਚ ਪੰਜਾਬ 'ਚ ਜਿਹੜਾ ਬੂਟਾ ਲਾਇਆ ਸੀਗਾ, ਅਸਲ 'ਚ ਜਿਹੜਾ ਪੰਜਾਬ ਦੇ ਵਿੱਚ ਨਸ਼ਿਆਂ ਦਾ ਬੂਟਾ ਲਾਇਆ ਸੀਗਾ, ਉਹ ਲਾਇਆ ਸੀਗਾ ਕਾਂਗਰਸ ਨੇ। ਉਸ ਬੂਟੇ ਦਾ ਫਲ ਕਿਹਨੇ ਖਾਧਾ ਆਣ ਕੇ? ਅਕਾਲੀ ਦਲ ਨੇ, ਬਾਦਲ ਕਿਆਂ ਨੇ। ਠੀਕ ਉਸੇ ਉਹ ਜਿਹਦਾ ਨਸ਼ੇ ਦਾ ਨਸ਼ੇ ਦਾ ਸੌਦਾਗਰ ਸੀਗਾ, ਜਿਹੜਾ ਨਸ਼ੇ ਦਾ ਸੌਦਾਗਰ ਮੰਨਿਆ ਜਾਂਦਾ, ਭਗਵੰਤ ਮਾਨ ਕਹਿੰਦਾ ਸੀਗਾ ਕਿ ਨਸ਼ੇ ਦਾ ਇੱਕ ਸੌਦਾਗਰ ਮੈਂ ਫੜ ਕੇ ਜੇਲ੍ਹ 'ਚ ਡੱਕਦਾ ਬਿਕਰਮ ਮਜੀਠੀਏ ਨੂੰ, ਤੇ ਉਸ ਨੇ ਦੂਜੇ ਨਸ਼ੇ ਦੇ ਸੌਦਾਗਰ 'ਚ ਜਿਹੜਾ ਤਰਨਤਾਰਨ ਦਾ ਸੌਦਾਗਰ ਵੱਜਦਾ ਆ ਹਰਮੀਤ ਸੰਧੂ ਨੂੰ ਟਿਕਟ ਦੇ ਕੇ ਨਵਾਜਤਾ। ਇਹ ਜਿਹੜਾ ਦੋਹਰਾ ਦੋਹਰਾ ਦੋਗਲਾਪਣ ਆ, ਜਿਹੜੀ ਦੋਗਲੀ ਰਾਜਨੀਤੀ ਆ, ਇਹ ਕਿਤੇ ਨਾ ਕਿਤੇ ਪੰਜਾਬ ਨੂੰ ਡੋਬਣ ਵੱਲ ਲੈ ਕੇ ਜਾਂਦੀ ਆ, ਨਾ ਕਿ ਤਾਰਨ ਵੱਲ। ਰਹੀ ਗੱਲ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦੀ, ਜਦੋਂ ਉਹਨਾਂ ਦੀ ਜਿੱਥੇ ਗੁਰੂ ਗ੍ਰੰਥ ਸਾਹਿਬ ਜੀ ਆ ਜਾਣ, ਉੱਥੇ ਮੈਨੂੰ ਲੱਗਦਾ ਨਹੀਂ ਆ ਕਿ ਕਿਸੇ ਵੀ ਚੀਜ਼ ਨੂੰ ਬਿਆਨ ਕੀਤਾ ਜਾ ਸਕਦਾ ਆ। ਜਦੋਂ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦੀ ਗੱਲ ਆ ਜਾਂਦੀ ਹੈ, ਮੈਂ ਇਮੋਸ਼ਨਲੀ ਲੋਕਾਂ ਨੂੰ ਅਟੈਚ ਨਹੀਂ ਕਰਨਾ ਚਾਹੁੰਦਾ। ਮੈਂ ਇਮੋਸ਼ਨਲੀ ਲੋਕਾਂ ਦੇ ਉਹ ਦੁਖੀ ਜ਼ਖਮਾਂ ਤੇ ਨੂੰਦਰਾ ਨਹੀਂ ਮਾਰਨਾ ਚਾਹੁੰਦਾ। ਉਹ ਸਾਨੂੰ ਪਤਾ ਹੈ ਕਿ ਅਸੀਂ ਪਿੰਡ ਤੇ ਕੀ ਹੰਢਾ ਰਹੇ ਹਾਂ।
ਉਹਦਾ ਆਉਣ ਵਾਲਾ ਸਮਾਂ ਹੀ ਦੱਸੂਗਾ। ਜਦੋਂ ਗੁਰੂ ਮਹਾਰਾਜ ਕਿਰਪਾ ਕਰਨ ਦੋ ਹਜ਼ਾਰ ਸਤਾਈ 'ਚ ਸਾਡੀ ਸਰਕਾਰ ਆਵੇ, ਜਿਹੜੇ ਵੀ ਦੋਸ਼ੀ ਸੀਗੇ ਗੁਰੂ ਗ੍ਰੰਥ ਸਾਹਿਬ ਜੀ ਦੇ, ਵੱਧ ਤੋਂ ਵੱਧ ਵੱਡੇ ਤੋਂ ਵੱਡੀਆਂ ਸਜ਼ਾਵਾਂ ਉਹਨਾਂ ਨੂੰ ਆਪਾਂ ਉਹਨਾਂ ਵੱਲ ਤੋਰਾਂਗੇ। ਤੇ ਜਿਹੜੇ ਜਿਨ੍ਹਾਂ ਨੂੰ ਜਿਹੜੇ ਕਹਿੰਦੇ ਸੀਗੇ ਕਿ ਇਹ ਆਪਾਂ ਬੇਅਦਬੀ ਦਾ ਤਿੰਨ ਮਹੀਨਿਆਂ ਦੇ ਵਿੱਚ ਆਪਾਂ ਬੇਅਦਬੀ ਦਾ ਕਰਾਂਗੇ ਕਿਉਂਕਿ ਸਾਡੇ ਕੋਲ ਕੁੰਵਰ ਵਿਜੇ ਪ੍ਰਤਾਪ ਦੀ ਰਿਪੋਰਟ ਆ ਤੇ ਅਸੀਂ ਦੋਵਾਂ ਮਹੀਨਿਆਂ ਦੇ ਵਿੱਚ ਉਹਨਾਂ ਨੂੰ ਜੇਲ੍ਹ ਦੇ ਵਿੱਚ ਅੰਦਰ ਡੱਕ ਦਾਂਗੇ। ਅੱਜ ਤੇ ਤਿੰਨ ਸਾਲ ਹੋ ਗਏ ਹਨਾ ਜੀ, ਜੇਲ੍ਹ 'ਚ ਹਲੇ ਵੀ ਡੱਕੇ ਨਹੀਂ ਗਏ। ਸੋ ਦਿੱਲੀ ਤੋਂ ਚੱਲਣ ਵਾਲੀ ਕੋਈ ਵੀ ਪਾਰਟੀ, ਮੈਂ ਹਮੇਸ਼ਾ ਰੌਲਾ ਪਾਉਂਦਾ ਰਹਿੰਦਾ ਆ ਕਿ ਨੌਜਵਾਨੋ, ਪੰਜਾਬੀਓ ਸਮਝੋ, ਦਿੱਲੀ ਤੋਂ ਚੱਲਣ ਵਾਲੀ ਕੋਈ ਵੀ ਪਾਰਟੀ, ਕੋਈ ਵੀ ਸਰਕਾਰ ਪੰਜਾਬ ਪੱਖੀ ਨਹੀਂ ਹੋ ਸਕਦੀ। ਜੇ ਉੱਨੀ ਸੌ ਉੱਨੀ ਸੌ ਚੁਰਾਸੀ ਤੋਂ ਲੈ ਕੇ ਹੁਣ ਤੱਕ ਦੀ ਗੱਲ ਕਰ ਲਓ, ਉੱਨੀ ਸੌ ਸੰਤਾਲੀ ਤੋਂ ਲੈ ਕੇ ਹੁਣ ਤੱਕ ਦੀ ਗੱਲ ਕਰ ਲਓ, ਇੱਕ ਵੀ ਪਾਲਿਸੀ ਦੱਸ ਦਿਓ ਜਿਹੜੀ ਪੰਜਾਬ ਪੱਖੀ ਹੋਵੇ। ਇੱਕ ਵੀ ਪਾਲਿਸੀ ਪੰਜਾਬ ਪੱਖੀ ਨਹੀਂ ਸੀ। ਜਿਹੜੀਆਂ ਪਾਲਿਸੀ ਸੀਗੀਆਂ ਉਹ ਪੰਜਾਬ ਨੂੰ ਡੋਬਣ ਲਈ ਸੀਗੀਆਂ, ਅੱਜ ਉਹਨਾਂ ਦਾ ਨਤੀਜਾ ਪੰਜਾਬ ਡੁੱਬ ਰਿਹਾ।
ਹੁਣ ਤੁਹਾਡੇ ਕੋਲ ਏਜੰਡਾ ਕਿਹੜਾ ਵਾ? ਕੀ ਏਜੰਡੇ ਨਾਲ ਲੈ ਕੇ ਤੁਸੀਂ ਪੰਜਾਬ ਕੋ ਇਹ ਹਲਕੇ ਦੇ ਲੋਕਾਂ ਕੋਲ ਵੋਟ ਮੰਗ ਰਹੇ ਹੋ? ਕੀ ਤੁਹਾਡੇ ਕੋਲ ਇੱਕੋ ਹੀ ਇਸ਼ੂ ਆ? ਜੇ ਜਿਹੜਾ ਆਪਣਾ ਸੁਧੀਰ ਸੂਰੀ ਦੀ ਗੱਲ ਕਰ ਲਈਏ ਜਾਂ ਸੂਬਾ ਸਰਹੱਦ ਦੀ ਗੱਲ ਕਰ ਲਈਏ, ਇਸੇ ਇਸ਼ੂ ਨੂੰ ਲੈ ਕੇ ਤੁਸੀਂ ਪ੍ਰੋਪਗੈਂਡਾ ਕਰ ਰਹੇ ਹੋ, ਵੋਟਾਂ ਮੰਗਣ ਦੀ ਕੋਸ਼ਿਸ਼ ਕਰ ਰਹੇ ਹੋ, ਜਾਂ ਫਿਰ ਕੋਈ ਤੁਹਾਡੇ ਕੋਲ ਆਪਣਾ ਕੋਈ ਖੁਦ ਪੰਜਾਬ ਨੂੰ ਬਚਾਉਣ ਦਾ ਜਾਂ ਹਲਕੇ ਲਈ ਕੁਝ ਤਰੱਕੀ ਕਰਨ ਦਾ ਕੋਈ ਏਜੰਡਾ ਹੈ ਤੁਹਾਡੇ ਕੋਲ?
ਉਹ ਮੈਂ ਤੁਹਾਨੂੰ ਦੱਸਣਾ ਚਾਹਾਂਗਾ, ਸਭ ਤੋਂ ਵੱਡਾ ਸਾਡੇ ਕੋਲ ਏਜੰਡਾ ਤੁਹਾਡੇ ਸਾਹਮਣੇ ਆ ਗਿਆ ਹੋਊਗਾ ਹੜ੍ਹਾਂ ਦੇ ਵਿੱਚ। ਹੜ੍ਹਾਂ ਦੇ ਵਿੱਚ ਜਦੋਂ ਹੜ੍ਹਾਂ ਦੀ ਮਾਰ ਪਈ, ਸਭ ਤੋਂ ਪਹਿਲਾਂ ਅਕਾਲੀ ਦਲ ਵਾਰਸ ਪੰਜਾਬ ਦੀ ਜਥੇਬੰਦੀ ਦੀ ਟੀਮ ਮੋਰਚਾ ਲਾ ਕੇ ਭੋਗਪੁਰ, ਸੁਲਤਾਨਪੁਰ ਲੋਧੀ ਜਾ ਕੇ ਬੈਠ ਗਈ ਸੀਗੀ। ਉੱਥੋਂ ਅਸੀਂ ਇਹ ਦੱਸਣ ਦੀ ਕੋਸ਼ਿਸ਼ ਕੀਤੀ, ਜਦੋਂ ਪੰਜਾਬ ਤੇ ਭੀੜ ਪੈਂਦੀ ਆ ਤੇ ਨਾਲ ਖਲੋਈਦਾ ਕਿੱਦਾਂ ਆ। ਉਸ ਤੋਂ ਅੱਠਾਂ ਦਿਨਾਂ ਬਾਅਦ ਕਿਤੇ ਸਰਕਾਰ ਦੇ ਕੰਨ ਤੇ ਜਾ ਕੇ ਜੂੰ ਜੂੰ ਸਰਕੀ, ਉਸ ਤੋਂ ਬਾਅਦ ਇਹਨਾਂ ਦਾ ਪ੍ਰਸ਼ਾਸਨ ਆਣ ਕੇ ਕਵਰ ਅਪ ਕਰਨ ਲੱਗਾ। ਜਿਹੜੀ ਤੁਸੀਂ ਗੱਲ ਕਹਿ ਰਹੇ ਹੋ ਸਾਡੇ ਕੋਲ ਏਜੰਡਾ ਕੀ, ਅਸੀਂ ਤਾਂ ਪੰਜਾਬ ਨੂੰ ਦੱਸਣਾ ਚਾਹੁੰਦੇ ਆ ਕਿ ਪੰਜਾਬ ਤੇ ਪੀੜ ਪਵੇ, ਪੰਜਾਬ ਤੇ ਦੁੱਖ ਆਵੇ ਤਾਂ ਪੰਜਾਬ ਨਾਲ ਖਲੋਈਦਾ ਕਿੱਦਾਂ ਆ। ਉਹਦਾ ਸਬੂਤ ਜਿਹੜਾ ਸਾਨੂੰ ਹੜ੍ਹਾਂ ਨੇ ਘਰਾਂ ਘਰਾਂ ਜਾ।
ਸੁਖਬੀਰ ਸਿੰਘ ਬਾਦਲ ਵੀ ਖੜ ਗਏ ਆ ਲੋਕਾਂ ਦੇ ਨਾਲ, ਉਹਨਾਂ ਨੇ ਵੀ ਕਾਫੀ ਪੈਸਾ ਵੰਡਿਆ, ਕਾਫੀ ਉਹਨਾਂ ਲੋਕਾਂ ਨੂੰ ਤੇਲ, ਡੀਜ਼ਲ, ਕਾਫੀ ਮਦਦ ਕੀਤੀ ਹੈ ਲੋਕਾਂ ਦੀ। ਉਹਨਾਂ ਨੇ ਵੀ ਤੇ ਜਿਹੜੇ ਹੜ੍ਹ ਪੀੜਤ ਲੋਕਾਂ ਦਾ ਦਿਲ ਜਿੱਤ ਲਿਆ ਉਹਨਾਂ ਨੇ।
ਨਹੀਂ ਜੀ ਨਹੀਂ, ਇਹ ਤੁਸੀਂ ਸੁਖਬੀਰ ਬਾਦਲ ਸਿੰਘ ਜੀ ਦੇ ਪਰਸਨਲ ਅਕਾਊਂਟ ਚੋਂ, ਸੁਖਬੀਰ ਬਾਦਲ ਸਿੰਘ ਜੀ ਦੇ ਬਾਦਲ ਕਿਆਂ ਦੀ ਪਾਰਟੀ ਦੇ ਅਕਾਊਂਟ ਚੋਂ ਜਾਂ ਉਹਨਾਂ ਦੇ ਬਿਜ਼ਨਸ ਦੇ ਅਕਾਊਂਟ ਚੋਂ ਮੈਨੂੰ ਇੱਕ ਐਂਟਰੀ ਕੱਢ ਕੇ ਦਿਖਾ ਦਿਓ ਤੁਸੀਂ। ਜਿਹੜੀ ਜਿਹੜੀ ਮਾਇਆ ਸੀਗੀ ਉਹ ਸੰਗਤ ਦੀ ਸੀਗੀ। ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿੰਨੇ ਵੀ ਮੁਲਾਜ਼ਮ ਨੇ ਇੱਕ ਇੱਕ ਦਿਨ ਦੀ ਤਨਖਾਹ ਕੱਟੀ ਗਈ। ਉਹ ਤਨਖਾਹਾਂ ਦਾ ਪੈਸਾ, ਸੰਗਤ ਦਾ ਪੈਸਾ ਸੰਗਤ ਦੇ ਵਿੱਚ ਵੰਡਿਆ ਗਿਆ। ਉਹ ਆਪ ਨਾ ਕਹਿਣ ਕਿ ਜੀ ਸੁਖਬੀਰ ਬਾਦਲ ਨੇ ਵੰਡਿਆ। ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿੰਨੇ ਵੀ ਸੇਵਾਦਾਰ ਨੇ, ਜਿੰਨੇ ਵੀ EMPLOYEES ਨੇ, ਜਿੰਨੇ ਵੀ ਸੇਵਾਦਾਰ ਸੇਵਾ ਨਿਭਾ ਰਹੇ ਨੇ, ਇੱਕ ਦਿਨ ਦਾ ਨਹੀਂ ਦੋ ਦਿਨ ਦੀਆਂ ਤਨਖਾਹਾਂ ਕੱਟ ਕੇ ਉਹਨਾਂ ਦਾ ਜਿਹੜਾ ਪੈਸਾ ਸੀਗਾ ਉਹ ਲੋਕਾਂ 'ਚ ਵੰਡਿਆ ਗਿਆ ਤੇ ਜਿਹੜਾ ਸਾਰਾ ਕ੍ਰੈਡਿਟ ਸੀਗਾ ਉਹ ਬਾਦਲ ਸਾਹਿਬ ਲੈ ਗਏ।
ਹੁਣ ਆਮ ਪਾਰਟੀ ਵੱਲੋਂ ਵੀ ਪੂਰਾ ਦੱਸਿਆ ਜਾ ਰਿਹਾ ਕਿ ਅਸੀਂ ਪੰਜਾਬ ਦੇ ਹਿਤੈਸ਼ੀ ਆ, ਉਹਨਾਂ ਵੱਲੋਂ ਵੀ ਫੰਡ ਜਿਹੜੇ ਦਿੱਤੇ ਜਾ ਰਹੇ ਆ, ਜਿਹੜੇ ਚੈੱਕ ਦਿੱਤੇ ਜਾ ਰਹੇ ਆ ਪੂਰੇ ਪੰਜਾਬ 'ਚ ਹੜ੍ਹ ਪੀੜਤ ਲੋਕਾਂ ਨੂੰ, ਔਰ ਕਈ ਸਹੂਲਤਾਂ ਦਿੱਤੀਆਂ ਗਈਆਂ ਨੇ ਪੰਜਾਬ ਵੱਲੋਂ ਪੰਜਾਬ ਨੂੰ, ਜਿਸ ਤਰ੍ਹਾਂ ਬਿਜਲੀ ਦੀ ਗੱਲ ਕਰ ਲਈਏ ਜਾਂ ਹੋਰ ਵੀ ਕਈ ਸਹੂਲਤਾਂ ਜਿਹੜੀਆਂ ਇਹੋ ਜਿਹੀਆਂ ਦਿੱਤੀਆਂ ਜਿਹਦੇ ਨਾਲ ਪੰਜਾਬ ਦੇ ਲੋਕ ਖੁਸ਼ ਖੁਸ਼ ਨਜ਼ਰ ਆ ਰਹੇ।
ਤੇ ਜੀ ਮੈਂ ਪਹਿਲੀ ਗੱਲ ਤੇ ਤੁਹਾਨੂੰ ਇਹ ਗੱਲ ਕਰਨੀ ਚਾਹਾਂਗਾ ਕਿ ਆਮ ਆਦਮੀ ਪਾਰਟੀ ਆਮ ਲੋਕਾਂ ਦੀ ਪਾਰਟੀ ਨਹੀਂ। ਆਮ ਆਦਮੀ ਪਾਰਟੀ ਪੰਜਾਬ ਦੇ ਲੋਕਾਂ ਨੂੰ, ਆਮ ਲੋਕਾਂ ਨੂੰ ਬੇਵਕੂਫ ਬਣਾਉਣ ਵਾਲੀ ਪਾਰਟੀ ਆ। ਇਹ ਜਿੰਨੀ ਛੇਤੀ ਸਮਝ ਲਾਂਗੇ ਓਨਾ ਵਧੀਆ ਪੰਜਾਬ ਵਾਸਤੇ। ਤਿੰਨ ਸਾਲ ਹੋ ਗਏ ਪੰਜਾਬ ਨੂੰ ਸਮਝ ਨਹੀਂ ਆਈ, ਤਰਨ ਤਾਰਨ ਵਾਲਿਆਂ ਨੂੰ ਸਮਝ ਆ ਜੇ ਤੇ ਉਹਨਾਂ ਦੀ ਮਰਜ਼ੀ। ਬੇਨਤੀ ਕਰੂੰਗਾ ਕਿ ਇਸ ਨੂੰ ਸਮਝੀਏ ਕਿ ਆਮ ਆਦਮੀ ਪਾਰਟੀ ਆਮ ਲੋਕਾਂ ਦੀ ਪਾਰਟੀ ਨਹੀਂ ਜੇ, ਆਮ ਆਦਮੀ ਪਾਰਟੀ ਆਮ ਲੋਕਾਂ ਨੂੰ ਬੇਵਕੂਫ ਬਣਾਉਣ ਵਾਲੀ ਪਾਰਟੀ ਆ। ਜਿੰਨੀ ਛੇਤੀ ਸਮਝ ਲਾਂਗੇ ਓਨੀ ਛੇਤੀ ਪੰਜਾਬ ਨੂੰ ਅੱਗੇ ਤੋਰ ਲਾਂਗੇ। ਰਹੀ ਗੱਲ, ਤੁਸੀਂ ਕਹਿ ਰਹੇ ਸੀਗੇ ਕਿ ਪੰਜਾਬ ਦੀ ਜਿਹੜੇ ਉਹਨਾਂ ਨੇ ਚੈੱਕ ਦਿੱਤੇ ਨੇ, ਚਾਰ ਲੱਖ ਕਰੋੜ ਰੁਪਇਆ ਪੰਜਾਬ ਤੇ ਕਰਜ਼ਾ ਚਾੜਤਾ ਇਹਨਾਂ ਨੇ, ਚਾਰ ਲੱਖ ਕਰੋੜ ਰੁਪਇਆ। ਜਦੋਂ ਦਿੱਲੀ ਦੀ ਇਲੈਕਸ਼ਨ ਸੀ ਨਾ, ਜਦੋਂ ਦਿੱਲੀ ਸਟੇਟ ਦੀ ਇਲੈਕਸ਼ਨ ਸੀ, ਬਾਨਵੇਂ ਐਮ ਐਲ ਏ ਸੀਗੇ ਤੇ ਬਾਨਵੇਂ ਪਾਇਲਟ ਜੀਪਾਂ ਸੀਗੀਆਂ, ਤੇ ਮੈਂ ਔਨ ਰਿਕਾਰਡ ਦੱਸ ਦੂੰਗਾ, ਬਾਨਵੇਂ ਪਾਇਲਟ ਜੀਪਾਂ ਦੇ ਵਿੱਚ ਤੇ ਬਾਨਵੇਂ ਐਮ ਐਲ ਏ ਦੀਆਂ ਗੱਡੀਆਂ ਦੇ ਵਿੱਚ ਪੰਜਾਬ ਦੀ ਸਰਕਾਰ ਜਾ ਕੇ ਤੇ ਉੱਥੇ ਘਰ ਘਰ ਜਾ ਕੇ ਵੰਡਾਈ ਵੰਡੀ ਸੀਗੀ ਇਹਨਾਂ ਨੇ। ਕਿੱਥੇ ਆਮ ਆਦਮੀ ਪਾਰਟੀ ਦੀ ਗੱਲ ਕਰਦੇ, ਆਮ ਲੋਕਾਂ ਦੀ ਗੱਲ ਕਰਦੇ ਨੇ। ਇਹਨਾਂ ਦਾ ਮਖੌਟਾ ਆ ਆਮ ਦੱਸਣ ਵਾਲਾ, ਇਹ ਆਮ ਲੋਕ ਨਹੀਂ, they are a well clever, ਬੜੇ ਸ਼ਾਤਰ ਲੋਕ ਨੇ। ਪਰ ਪੰਜਾਬ ਭੋਲਾ ਆ, ਪੰਜਾਬ ਨੂੰ ਥੋੜੀ ਲੇਟ ਸਮਝ ਆਉਂਦਾ ਆ, ਪਰ ਪੰਜਾਬ ਇਹਨਾਂ ਦੀਆਂ ਕੋਝੀਆਂ ਚਾਲਾਂ ਨੂੰ ਸਮਝ ਚੁੱਕਿਆ ਆ। ਪਰ ਇਸ ਕੋਝੀਆਂ ਚਾਲਾਂ ਦਾ ਜਿਹੜਾ ਜਵਾਬ ਆ ਉਹ ਤਰਨਤਾਰਨ ਦੀ ਇਲੈਕਸ਼ਨ 'ਚ ਦਿੱਤਾ ਜਾਊਗਾ।
ਹੁਣ ਅਕਾਲੀ ਦਲ ਵਾਰਸ ਪੰਜਾਬ ਪਾਰਟੀ ਦੇ ਕਿਹੜੀ ਕਿਹੜੀਆਂ ਜਥੇਬੰਦੀਆਂ ਦੇ ਵੱਲੋਂ ਸਮਰਥਨ ਦਿੱਤਾ ਗਿਆ?
ਨਹੀਂ ਜੀ, ਅਕਾਲੀ ਦਲ ਵਾਰਸ ਪੰਜਾਬ ਦੀ ਜਿਹੜੇ ਸਾਡੇ ਸਰਦਾਰ ਮਨਦੀਪ ਸਿੰਘ ਜੀ ਸਨੀ ਦੇ ਭਰਾਤਾ ਜੀ ਨੇ, ਉਹ ਪੰਥਕ ਦੇ ਸਾਂਝੇ ਉਮੀਦਵਾਰ ਨੇ। ਉਹਨਾਂ ਨੂੰ ਅਕਾਲੀ ਦਲ ਵਾਰਸ ਪੰਜਾਬ ਦੀ ਵੀ ਸਪੋਰਟ ਕਰ ਰਹੀ ਆ, ਕਿਉਂਕਿ ਸਾਡਾ ਧੁਰਾ ਜਿਹੜਾ ਆ ਉਹ ਖਡੂਰ ਸਾਹਿਬ ਆ। ਖਡੂਰ ਸਾਹਿਬ ਦੇ ਵਿੱਚ ਤਰਨਤਾਰਨ ਵੀ ਆਉਂਦਾ ਹੈ। ਸਾਡੀਆਂ ਜਿੰਨੀ ਵੀ ਜਥੇਬੰਦੀਆਂ, ਜਿੰਨੇ ਵੀ ਸੇਵਾਦਾਰ ਨੇ, ਸਾਡੀਆਂ ਪਿੰਡਾਂ ਦੀਆਂ ਕਮੇਟੀਆਂ ਨੇ, ਉਹ ਅਕਾਲੀ ਦਲ ਵਾਰਸ ਪੰਜਾਬ ਦੀ ਵੱਲੋਂ ਸਰਦਾਰ ਮਨਦੀਪ ਸਿੰਘ ਜੀ ਨੂੰ ਸਮਰਥਨ ਦੇ ਰਹੀਆਂ ਨੇ। ਉਹਨਾਂ 'ਚ ਬਾਕੀ ਜਥੇਬੰਦੀਆਂ ਵੀ ਸਰਦਾਰ ਮਨਦੀਪ ਸਿੰਘ ਜੀ ਨੂੰ ਸਮਰਥਨ ਦੇ ਰਹੀਆਂ ਨੇ।
ਜਿਹੜਾ ਨਵਾਂ ਅਕਾਲੀ ਦਲ ਬਣਿਆ ਉਹਨਾਂ ਵੱਲੋਂ ਵੀ ਕੋਈ ਤੁਹਾਨੂੰ ਸਮਰਥਨ ਦਿੱਤਾ ਗਿਆ?
ਜੀ ਡੈਫੀਨੇਟਲੀ ਮਨਦੀਪ ਸਿੰਘ ਜੀ ਕਹਿ ਰਹੇ ਸੀਗੇ ਕਿ ਜਿਹੜਾ ਕੱਲ੍ਹ ਨਵੇਂ ਉਹਨਾਂ ਨੇ ਪੰਜ ਮੈਂਬਰੀ ਕਮੇਟੀ ਬਣੀ ਆ, ਉਹ ਕਹਿ ਰਹੇ ਸੀ ਕਿ ਆਪਾਂ ਤੁਹਾਡੇ ਨਾਲ ਆ, ਤੇ
ਗੱਲਬਾਤ ਚੱਲ ਰਹੀ ਹੈ ਕਿ ਰਸਮੀ ਤੌਰ ਤੇ ਸਾਥ ਦੇ ਦਿੱਤਾ ਗਿਆ?
ਉਹਨਾਂ ਨੇ ਭਾਈ ਮਨਦੀਪ ਸਿੰਘ ਜੀ ਦਾ ਸਾਥ ਦਿੱਤਾ ਆ, ਤੇ ਉਹਨਾਂ ਦੇ ਵਿੱਚ ਜਿਹੜੀ ਬਾਕੀ ਆ ਕਿ ਮਨਦੀਪ ਜੀ ਹੁਣਾਂ ਨੂੰ ਸਾਥ ਦੇ ਕੇ ਤੇ ਪੰਥ ਨੂੰ ਸੁਨੇਹਾ ਲਾਉਣਾ ਕਿ ਕਿਤੇ ਨਾ ਕਿਤੇ ਤੁਸੀਂ ਸਾਡੀ ਇਸ ਉਮੀਦਵਾਰ ਦੀ ਸਪੋਰਟ ਕਰੋ, ਤੇ ਉਹ ਡੈਫੀਨੇਟਲੀ ਉਹਨਾਂ ਨੇ ਉਹਨਾਂ ਨਾਲ ਗੱਲ ਹੋ ਚੁੱਕੀ ਹੈ।
ਹੋਰ ਹਲਕਾ ਨਿਵਾਸੀਆਂ ਨੂੰ ਕੀ ਕਹਿਣਾ ਚਾਹੁੰਦੇ ਹੋ, ਜਿਹੜੇ ਵੀ ਭਾਈ ਮਨਦੀਪ ਸਿੰਘ ਖਾਲਸਾ ਜੀ ਨੂੰ ਵੋਟ ਪਾਈ ਜਾਵੇ ਜਾਂ ਕਿਸ ਤਰ੍ਹਾਂ ਦਾ ਸੁਝਾਅ ਦੇਣਾ ਚਾਹੁੰਦੇ ਹੋ ਆਪਣਾ?
ਮੈਂ ਤੁਹਾਡੇ ਮਾਧਿਅਮ ਰਾਹੀਂ ਤਰਨ ਤਾਰਨ ਦੇ ਹਰ ਇੱਕ ਬਸ਼ਿੰਦੇ ਨੂੰ ਹੱਥ ਜੋੜ ਕੇ ਬੇਨਤੀ ਕਰਨੀ ਚਾਹਾਂਗਾ, ਮੈਂ ਤੁਹਾਡੇ ਕੋਲ ਵੋਟ ਨਹੀਂ ਮੰਗਦਾ। ਮੈਂ ਤੁਹਾਡੇ ਕੋਲ ਸਿਰਫ ਤੇ ਸਿਰਫ ਇੱਕ ਚੀਜ਼ ਦੀ ਉਮੀਦ ਰੱਖਦਾ ਆ ਕਿ ਸੋਚ ਸਮਝ ਕੇ ਆਪਣੀ ਵੋਟ ਦਾ ਇਸ ਇਸਤੇਮਾਲ ਕਰਿਓ, ਸੋਚ ਸਮਝ ਕੇ ਆਪਣੀ ਵੋਟ ਨੂੰ ਪਾਇਓ। ਤੁਹਾਨੂੰ ਪੂਰੀ ਇੰਟਰਵਿਊ ਦੇ ਵਿੱਚ ਸ਼ੀਸ਼ਾ ਵਿਖਾਉਣ ਦੀ ਕੋਸ਼ਿਸ਼ ਕੀਤੀ ਸੀਗੀ ਕਿ ਦਿੱਲੀ ਤੋਂ ਚੱਲਣ ਵਾਲੀ ਕੋਈ ਵੀ ਸਰਕਾਰ ਪੰਜਾਬ ਪੱਖੀ ਨਹੀਂ ਹੈਗੀ। ਦਿੱਲੀ ਨੇ ਜਿੰਨੀਆਂ ਵੀ ਪਾਲਿਸੀਆਂ ਬਣਾਈਆਂ ਨੇ, ਪੰਜਾਬ ਨੂੰ ਡੋਬਣ ਲਈ ਬਣਾਈਆਂ ਗਈਆਂ ਨੇ। ਇਸ ਕਰਕੇ ਤੁਸੀਂ ਜਿਹੜੀ ਵੋਟ ਪਾਉਣੀ ਆ, ਆਪਣੇ ਬੱਚਿਆਂ ਦੇ ਫਿਊਚਰ ਲਈ ਪਾਉਣੀ ਆ, ਆਪਣੇ ਬੱਚਿਆਂ ਨੂੰ ਨਸ਼ੇ ਤੋਂ ਰਹਿਤ ਕਰਨ ਲਈ ਬਚਾਉਣੀ ਆ। ਜੇ ਤੁਹਾਨੂੰ ਯਕੀਨ ਆ, ਵਿਸ਼ਵਾਸ ਆ ਕਿ ਅਕਾਲੀ ਦਲ ਵਾਰਸ ਪੰਜਾਬ ਦੇ ਪਾਵਰ 'ਚ ਆਣ ਕੇ ਤੁਹਾਡੇ ਬੱਚਿਆਂ ਦੀ ਬਾਂਹ ਫੜ ਫੜ ਸਕਦੇ ਨੇ, ਤੇ ਆਪ ਜੀ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਆਪ ਜੀ ਆਪ ਭਾਈ ਮਨਦੀਪ ਸਿੰਘ ਜੀ ਨੂੰ ਵੋਟ ਪਾ ਕੇ ਕਾਮਯਾਬ ਕਰੋ ਜੀ।
ਬਹੁਤ ਬਹੁਤ ਧੰਨਵਾਦ
ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਇਸ ਨਾਲ ਅਕਾਲੀ ਦਲ ਵਾਰਸ ਪੰਜਾਬ ਦੇ ਮੁੱਖ ਬੁਲਾਰੇ ਭਾਈ ਸੁਖਦੇਵ ਸਿੰਘ ਜੀ ਸੰਧੂ, ਜਿਨ੍ਹਾਂ ਦੇ ਨਾਲ ਅਸੀਂ ਵਿਚਾਰਾਂ ਕੀਤੀਆਂ ਨੇ, ਉਹਨਾਂ ਨੇ ਅਪੀਲ ਕੀਤੀ ਹੈ ਸੰਗਤਾਂ ਨੂੰ ਕਿ ਇਸ ਟਾਈਮ ਲੋੜ ਹੈ ਪੰਜਾਬ ਵਿੱਚੋਂ ਨਸ਼ਾ ਖਤਮ ਕਰਨ ਦੀ ਔਰ ਸ੍ਰੀ ਗੁਰੂ ਗ੍ਰੰਥ ਸਾਹਿਬ ਦੀਆਂ ਹੋ ਰਹੀਆਂ ਬੇਅਦਬੀਆਂ ਨੂੰ ਰੋਕਣ ਦੇ ਲਈ ਔਰ ਹੋਰ ਵੀ ਅਨੇਕਾਂ ਜਿਹੜੇ ਪੰਜਾਬ ਦੇ ਮੁੱਦੇ ਆ ਜੋ ਰਵਾਇਤੀ ਪਾਰਟੀਆਂ ਜਿਹੜੀਆਂ ਪੂਰਾ ਨਹੀਂ ਕਰ ਸਕੀਆਂ। ਅਗਰ ਭਾਈ ਮਨਦੀਪ ਸਿੰਘ ਖਾਲਸਾ ਜੀ ਨੂੰ ਐਮਐਲਏ ਬਣਾਇਆ ਜਾਂਦਾ ਹੈ ਤੇ ਇਸ ਇਲਾਕੇ ਦੀ ਨੁਹਾਰ ਬਦਲ ਦਿੱਤੀ ਜਾਏਗੀ। ਹੁਣ ਦੇਖਣਾ ਹੋਏਗਾ ਕਿ ਗਿਆਰਾਂ ਤਰੀਕ ਨੂੰ ਲੋਕ ਕਿਹੜੇ ਪਾਸੇ ਵੋਟਾਂ ਪਾ ਕੇ ਆਪਣਾ ਫਤਵਾ ਦਿੰਦੇ ਨੇ ਤੇ ਚੌਦਾਂ ਤਰੀਕ ਨੂੰ ਕਿਹਦੇ ਹੱਕ ਦੇ ਵਿੱਚ ਐਮਐਲਏ ਬਣਦੇ ਨੇ। ਤੁਸੀਂ ਬਣੇ ਰਹੋ D five channel ਦੇ ਨਾਲ। ਧੰਨਵਾਦ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।